ਠੇਕੇਦਾਰ ਕੀ ਕਰਦਾ, ਸਵੇਰੇ ਹੀ ਆਪਦੇ 10-12 ਬੰਦੇ, ਕੁੜੀਆਂ ਮੁੰਡੇ ਅੱਡ ਅੱਡ ਗਲੀਆਂ ਬਾਜ਼ਾਰਾਂ ਦੇ ਵਿੱਚ ਭੇਜ ਦਿੰਦਾ। ਉਹ ਸ਼ਿਕੰਜੇ ਲੈ ਕੇ ਚਲੇ ਜਾਂਦੇ ਆ ਜੀ। ਜਿਹੜੀ ਕਾਰ ਸਲੋ ਹੋਣ ਲੱਗਦੀ ਹੈ, ਇਹ ਆਪਦਾ ਸ਼ਿਕੰਜਾ ਜਾਂ ਪਿੱਛੇ ਲੁਕੋ ਕੇ ਤੇ ਸਾਈਡ ਤੇ ਹੋ ਜਾਂਦੇ ਆ, ਵੀ ਜਿਵੇਂ ਹੀ ਬੰਦੇ ਨੇ ਪੈਰ ਬਾਹਰ ਰੱਖਿਆ, ਪਿੱਛੇ ਜਾ ਕੇ ਇਹ ਵੀਲ ਲੋਕ ਲਾ ਦਿੰਦੇ ਆ। ਉਹ ਭਾਈ, ਉਹ ਜਿਹੜਾ ਬੰਦਾ ਨਾਲ ਖੜਾ, ਉਸ ਨੂੰ ਤੁਸੀਂ ਕਹਿ ਦਿਓ ਵੀ ਪਾਰਕਿੰਗ 'ਚ ਲਾ ਦੇ ਭਾਈ, ਨਹੀਂ ਜੁਰਮਾਨਾ ਹੋਊਗਾ। ਨਾ ਨਾ ਨਾ, ਜਮਾ ਨਹੀਂ ਕਹਿੰਦੇ। ਕੋਈ ਹੂਟਰ ਵਾਲੀ ਕੋਈ ਵਾਰਨਿੰਗ, ਕੋਈ 1 ਮਿੰਟ ਦੀ ਕਿਸੇ ਨੂੰ ਕਹਿਣਾ ਨਹੀਂ ਜੀ। ਸਾਡੇ ਇੱਥੇ ਕ੍ਰਿਸ਼ਨਾ ਬਾਈ ਸਟੋਰ ਦੇ ਉੱਤੇ ਗੱਡੀ ਰੁਕੀ, ਉਹਨੇ ਆਪਦੀ ਡਿੱਗੀ ਖੋਲੀ, ਸਮਾਨ ਦਾ ਬੰਡਲ ਸੀਗਾ, ਉਹ ਅੰਦਰ ਧਰਨ ਵਾਸਤੇ ਗਿਆ, ਉਹਦੀ ਗੱਡੀ ਲੋਕ ਹੋ ਗਈ। ਸਾਡੇ ਇੱਥੇ ਬਾਜ਼ਾਰ ਦੇ ਵਿੱਚ ਕਾਰ ਵਾਲਾ ਰੁਕਿਆ, ਕਹਿੰਦਾ ਜੀ ਇੱਥੇ ਨੰਤਰਾਮ ਸਤਪਾਲ ਕੀ ਦੁਕਾਨ ਕਿਹੜੀ ਹੈ? ਪਿੱਛੋਂ ਲਿਆ ਕੇ ਇਹਨਾਂ ਨੇ ਸ਼ਿਕੰਜਾ ਲਾਤਾ। ਮਤਲਬ ਤੁਸੀਂ ਲੋਕਾਂ ਨੂੰ ਵੜਨ ਹੀ ਨਾ ਦਿਓ, ਸਾਡੀਆਂ ਦੁਕਾਨਾਂ ਹੀ ਬੰਦ ਕਰਾ ਦਿਓ। ਕਹਿੰਦੇ ਜੇ ਪੀਲੀ ਲਾਈਨ ਤੋਂ ਇੱਕ ਟਾਇਰ ਬਾਹਰ ਹੈ, ਫੇਰ ਤਾਂ ਜੁਰਮਾਨਾ ਹੈ ਨਹੀਂ। ਜੇ ਦੋਨੋਂ ਟਾਇਰ ਬਾਹਰ ਹੈ, ਥੋੜੇ ਥੋੜੇ ਵੀ ਹੋਣ, ਚਾਹੇ 1-1 ਇੰਚ, ਫੇਰ ਉਹਦੀ ਗੱਡੀ ਜਿਹੜੀ ਉਹ ਟੋਅ ਕਰ ਲੈਂਦੇ ਆ। ਫੁੱਟਪਾਥ ਦੇ ਉੱਤੇ ਕੋਈ ਪੈਮਾਨਾ ਨਹੀਂ ਹੈ। ਉਹ ਅੱਧਾ ਇੰਚ ਵੀ ਗੱਡੀ ਜੇ ਤੁਹਾਡਾ ਜਿਹੜਾ ਰਾਉਂਡ ਸ਼ੇਪ ਹੈ ਨਾ, ਇਹਦੇ ਨਾਲ ਇੱਥੇ ਵੀ ਚੜ ਗਈ ਨਾ ਗੱਡੀ, ਇੱਥੋਂ ਵੀ ਲੈਣਗੇ। ਗੱਡੀ ਸਿਰਫ ਇਸ ਰਾਉਂਡ ਤੇ ਚੜੀ ਹੋਈ ਹੈ, ਜਦੋਂ ਇਹ ਟੋਅ ਕਰਨ ਲੱਗੇ, ਉਹ ਗੱਡੀ ਤਿਲਕ ਕੇ ਥੱਲੇ ਹੋ ਗਈ, ਫੇਰ ਵੀ ਲੈ ਗਏ। ਕਿਹਦੀ ਮੱਤ ਮਾਰੀ ਹੈ? ਚਾਹੇ ਕੋਈ ਰਿਕਸ਼ਾ ਕਿਸੇ ਕੋਲ, ਚਾਹੇ ਸਾਈਕਲ ਹੈ, ਕੋਈ ਸੜਕ ਦੇ ਵਿਚਾਲੇ ਲਾਊਗਾ, ਅਗਲਾ ਸਾਈਡ ਤੇ ਲੈ ਕੇ ਜਾਂਦਾ ਹੈਗਾ। ਹੁਣ ਸਾਈਡ ਤੇ ਲਾਣਾ ਕਿਉਂ ਬੰਦ ਕਰ ਗਏ? ਵੀ ਪ੍ਰੋਪਰ ਪੀਲੀ ਲਾਈਨਾਂ ਚੌੜੀਆਂ ਹੈ ਨਹੀਂ, ਜੇ ਬਾਹਰ ਚਲਾ ਗਿਆ ਜਾਂ ਫੁੱਟਪਾਥ ਤੇ ਚੜ ਗਿਆ, ਕਿਉਂਕਿ ਫੁੱਟਪਾਥ ਵੀ ਬਹੁਤ ਨੀਵੇਂ ਹੈ, ਫਿਰ 800 ਰੁਪਏ ਦੇਣਾ ਪਊਗਾ। ਅਗਲਾ ਕਹਿੰਦਾ ਵਿੱਚ ਹੀ ਬੈਠੇ ਰਹੋ। ਇਹ ਹੁਣ ਚੱਕ ਨਹੀਂ ਸਕਦੇ, ਜੇ ਵਿੱਚ ਬੈਠੇ ਰਵਾਂਗੇ ਜ਼ਿਆਦਾ ਗੰਦ ਪੈ ਗਿਆ। ਜੇ ਕੋਈ ਜਗ੍ਹਾ ਖਾਲੀ ਹੁੰਦੀ ਹੈ, ਮੇਰੇ ਵਰਗਾ ਵੀ ਜਾ ਕੇ ਗੱਡੀ ਲਾ ਦਿੰਦਾ ਵੀ ਭਾਈ ਗੱਡੀਆਂ ਖੜੀਆਂ ਹੀ ਹੈ, ਪਰ ਮੇਰੀ ਗੱਡੀ ਟੋਅ ਕਰਕੇ 800 ਰੁਪਏ ਜੁਰਮਾਨਾ। ਜੇ ਮੈਂ ਉੱਥੇ ਕਹਿੰਦਾ ਵੀ ਆਹ ਗੱਡੀਆਂ ਜਿਹੜੀਆਂ ਖੜੀਆਂ ਜੀ, ਇਹ ਵੀ ਤਾਂ ਖੜੀਆਂ, ਉਹ ਕਹਿੰਦੇ ਇਹ ਤਾਂ ਪਾਸ ਵਾਲੀਆਂ। ਉਹ ਭਾਈ, ਉੱਥੇ ਲਿਖ ਕੇ ਲਾਇਆ, ਤੁਹਾਨੂੰ ਕਿਸੇ ਨੇ ਅਥਾਰਟੀ ਦਿੱਤੀ ਹੈ ਵੀ ਪਾਸ ਵਾਲੀ ਗੱਡੀ ਤੁਸੀਂ ਇੱਥੇ ਖੜਵਾ ਸਕਦੇ ਹੋ? ਉਦੋਂ ਫੁੱਟਪਾਥ ਤੇ ਖੜੀ ਹੁੰਦੀ ਹੈ, ਯੈਲੋ ਲਾਈਨ ਤੋਂ ਬਾਹਰ ਖੜੀ ਹੁੰਦੀ ਹੈ, ਇਹਨਾਂ ਨੂੰ ਪੈਸੇ ਦੇ ਦਿਓ ਤਾਂ ਓਕੇ ਹੈ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਸੁਰਿੰਦਰਪਾਲ ਸਿੰਘ ਤੇ ਤੁਸੀਂ ਦੇਖ ਰਹੇ ਹੋ RMB television. Bathinda ਦੇ ਵਿੱਚ ਜੋ ਮਲਟੀ ਲੈਵਲ ਪਾਰਕਿੰਗ ਬਣਾਈ ਗਈ, ਕਹਿੰਦੇ ਵੀ ਬਹੁਤ ਜ਼ਿਆਦਾ ਸੁਵਿਧਾ ਹੈਗੀਆਂ, ਪਰ ਉਹਦਾ ਰੌਲਾ ਪਿਛਲੇ ਲੰਮੇ ਸਮੇਂ ਤੋਂ ਪੈ ਰਿਹਾ। ਜਦੋਂ ਤੋਂ ਉਹ ਬਿਲਡਿੰਗ ਬਣੀ ਹੈ, ਉਹਦਾ ਰੌਲਾ ਪੈ ਰਿਹਾ। ਜਿਹੜਾ ਬਠਿੰਡਾ ਦੇ ਸਮਾਜਿਕ ਕਾਰਕੁਨ ਹੈਗੇ ਆ, ਉਹ ਰੌਲਾ ਪਾ ਰਹੇ ਨੇ। ਤੇ ਹੁਣ ਅਸੀਂ ਗੱਲਬਾਤ ਇਹ ਪੂਰੀ ਬਿਲਡਿੰਗ ਬਾਰੇ, ਇਮਾਰਤ ਬਾਰੇ ਕਰਾਂਗੇ। ਪਾਰਕਿੰਗ ਦੀ ਜੋ ਬਿਲਡਿੰਗ ਬਣਾਈ ਗਈ ਹੈ, ਤਾਂ ਕੀ ਕਾਨੂੰਨ ਹੋਣਾ ਚਾਹੀਦਾ ਹੈ, ਕਿਸ ਤਰ੍ਹਾਂ ਕਾਰ ਟੋ ਕੀਤੀ ਜਾਣੀ ਚਾਹੀਦੀ ਹੈ ਜਾਂ ਨਹੀਂ ਜਾਣੀ ਚਾਹੀਦੀ, ਇਹ ਗੱਲਬਾਤ ਅਸੀਂ ਕਰਾਂਗੇ। ਸਾਡੇ ਨਾਲ ਨੌਜਵਾਨ ਵੈਲਫੇਅਰ ਸੁਸਾਇਟੀ ਦੇ ਪ੍ਰਧਾਨ ਸੋਨੂ ਮਹੇਸ਼ਵਰੀ, ਜੋ ਪਿਛਲੇ ਲੰਮੇ ਸਮੇਂ ਤੋਂ ਖੁਦ ਵੀ ਵੀਡੀਓ ਪਾਉਂਦੇ ਆ, ਆਵਾਜ਼ ਚੁੱਕਦੇ ਨੇ ਤੇ ਇਹਨਾਂ ਨਾਲ ਜਥੇਬੰਦੀਆਂ ਵੀ 15 ਤਰੀਕ ਨੂੰ ਵੀ ਵੱਡਾ ਐਕਸ਼ਨ ਲੈ ਰਹੇ ਨੇ। ਸਾਰੀ ਗੱਲਬਾਤ ਕਰਾਂਗੇ। ਪਹਿਲਾਂ ਉਹ ਪਾਰਕਿੰਗ ਤੋਂ ਗੱਲ ਸ਼ੁਰੂ ਕਰਦੇ ਹਾਂ। ਬਾਈ ਜੀ, ਸਭ ਤੋਂ ਪਹਿਲਾਂ ਤਾਂ ਇਹ ਦੱਸੋ ਵੀ ਜਿਹੜੀ ਪਾਰਕਿੰਗ ਬਣਾਈ ਗਈ ਹੈ, ਉਹ ਤੇ ਵੀ ਪਹਿਲਾਂ ਵਿਵਾਦ ਹੋਇਆ ਸੀ, ਉਹ ਕੀ ਹੈ ਅਸਲ 'ਚ?
ਜੀ, ਅਸਲ ਦੇ ਵਿੱਚ ਇੱਥੇ ਨਾ ਗੌਰਮੈਂਟ ਗਰਲ ਸਕੂਲ ਹੁੰਦਾ ਸੀ ਪ੍ਰਾਇਮਰੀ, ਸਾਡੀਆਂ ਛੋਟੀਆਂ ਛੋਟੀਆਂ ਬੱਚੀਆਂ ਇੱਥੇ ਫ੍ਰੀ ਪੜ੍ਹਦੀਆਂ ਸੀਗੀਆਂ ਜੀ। ਉਹ ਪ੍ਰੋਜੈਕਟ ਸੀਗਾ ਵੀ ਬਠਿੰਡੇ ਦੇ ਕੁਝ ਜਿਹੜੇ ਬਾਜ਼ਾਰ ਹੈਗੇ ਆ, ਇਹ ਬੜੇ ਮੇਨ ਬਾਜ਼ਾਰ ਹੈ, 50-50 ਫੁੱਟ ਚੌੜੇ ਬਾਜ਼ਾਰ ਹੈ, ਇਹਦੇ ਵਿੱਚ ਗੱਡੀ ਖੜਾਉਣ ਨੂੰ ਲੈ ਕੇ ਥੋੜੀ ਸਮੱਸਿਆ ਆਉਂਦੀ ਸੀਗੀ ਫੈਸਟੀਵਲ ਸੀਜ਼ਨ ਦੇ ਵਿੱਚ, ਜਿਵੇਂ ਖਾਸ ਕਰਕੇ ਦੀਵਾਲੀ ਵਾਲੇ ਟਾਈਮ ਦੇ ਵਿੱਚ ਬੜੀ ਦਿੱਕਤ ਹੋ ਜਾਂਦੀ ਸੀਗੀ।
ਤੇ ਉਸ ਨੂੰ ਦੇਖਦੇ ਹੋਏ ਇਹਨਾਂ ਨੇ ਬਣਾਇਆ ਸੀਗਾ ਵੀ ਪਾਰਕਿੰਗ ਬਠਿੰਡੇ ਦੇ ਵਿੱਚ ਕਿਤੇ ਹੈ ਨਹੀਂ, ਤੇ ਕਿਉਂ ਨਾ ਮਤਲਬ ਇਸ ਸਕੂਲ ਨੂੰ, ਛੋਟੇ ਸਕੂਲ ਨੂੰ, ਇਸ ਨੂੰ ਢਾਹ ਕੇ ਸਾਹਮਣੇ ਜਿਹੜਾ ਵੱਡਾ ਸਕੂਲ ਆ ਉਹਦੇ ਵਿੱਚ ਸ਼ਿਫਟ ਕਰ ਦਿੱਤਾ ਜਾਵੇ ਤੇ ਇਹਦੀ ਇੱਥੇ ਮਲਟੀ ਲੈਵਲ ਪਾਰਕਿੰਗ ਬਣਾਈ ਜਾਵੇ। ਤਾਂ ਉਹਦੇ ਉੱਤੇ ਜਿਹੜਾ ਪੰਜਾਬ ਸਰਕਾਰ ਦੇ ਖਜ਼ਾਨੇ ਦੇ ਵਿੱਚੋਂ, ਦੇਖੋ ਸਰਕਾਰੀ ਥਾਂ, ਸਰਕਾਰ ਦੇ ਖਜ਼ਾਨੇ ਦੇ ਵਿੱਚੋਂ ਸਾਰਾ ਪੈਸਾ, ਸਾਰਾ ਫੰਡ ਲੱਗਿਆ ਤੇ ਇੱਥੇ ਮਲਟੀ ਲੈਵਲ ਜਿਹੜੀ ਪਾਰਕਿੰਗ ਇੱਥੇ ਬਣਾਈ ਗਈ। ਲੇਕਿਨ ਪਿਛਲੇ ਸਾਲ ਇਸ ਨੂੰ ਨਗਰ ਨਿਗਮ ਵੱਲੋਂ ਇੱਕ ਪ੍ਰਾਈਵੇਟ ਠੇਕੇਦਾਰ ਨੂੰ ਐਡੇ ਮੋਟੇ ਕੰਟਰੈਕਟ ਦੇ, ਐਡੇ ਜ਼ਿਆਦਾ ਮਹਿੰਗੇ ਕੰਟਰੈਕਟ ਦੇ ਉੱਤੇ ਦੇਤਾ ਤੇ ਇਸ ਤਰ੍ਹਾਂ ਦੇ ਨਿਯਮ ਸ਼ਰਤਾਂ ਬਣਾਤੀਆਂ ਵੀ ਜਿੱਦਣ ਤੋਂ ਇਹ ਪਾਰਕਿੰਗ ਸ਼ੁਰੂ ਹੋਈ ਹੈ ਉਦਣ ਤੋਂ ਹੀ ਰੌਲਾ ਪੈਣ ਲੱਗ ਗਿਆ। ਇਹਦਾ ਪਹਿਲਾਂ ਵੀ ਅਸੀਂ ਇਹਦਾ ਇਸ਼ੂ ਉੱਠਿਆ ਸੀਗਾ ਇੱਕ ਸਾਲ ਪਹਿਲਾਂ, ਉਦੋਂ ਅਸੀਂ ਕਈ ਨਿਯਮ ਕਾਨੂੰਨ ਇਹਦੇ ਚੇਂਜ ਕਰਾਏ ਸੀ। ਉਹਦੇ ਵਿੱਚ ਕਰਤਾ ਸੀਗਾ ਪਾਰਕਿੰਗ ਨੂੰ ਕਾਮਯਾਬ ਕਰਨ ਵਾਸਤੇ ਵੀ ਜਿਹੜੀਆਂ ਪੀਲੀਆਂ ਲਾਈਨਾਂ ਹੈਗੀਆਂ, ਪੀਲੀਆਂ ਲਾਈਨਾਂ ਦੇ ਵਿੱਚ ਜਿਹੜੇ ਵਹੀਕਲ 20-25 ਸਾਲ ਤੋਂ ਪਾਰਕ ਅਸੀਂ ਕਰਦੇ ਆ ਰਹੇ ਹਾਂ, ਕਹਿੰਦੇ ਉਹਦੇ ਵਿੱਚ ਜੇ ਵਹੀਕਲ ਪਾਰਕ ਹੋਊਗਾ ਤਾਂ ਅਸੀਂ ਚੱਕ ਕੇ ਲੈ ਜਾਂਗੇ, ਟੋਅ ਕਰ ਲਾਂਗੇ। ਤਾਂ ਅਸੀਂ ਇਸ ਚੀਜ਼ ਦਾ ਵਿਰੋਧ ਕੀਤਾ ਵੀ ਜਿਹੜੇ ਲੋਕ ਹੈਬਚੁਅਲ ਹੋ ਚੁੱਕੇ ਆ, 15-15, 20-20, 25-25 ਸਾਲ ਤੋਂ ਸਾਡੇ ਬਠਿੰਡੇ ਮੰਡੀਆਂ ਵਾਲੇ ਲੋਕ, ਪਿੰਡਾਂ ਵਾਲੇ ਲੋਕ, ਆਸੇ-ਪਾਸੇ ਦੇ ਸ਼ਹਿਰਾਂ ਦੇ ਲੋਕ ਆਉਂਦੇ ਆ, ਹਰ ਇੱਕ ਨੂੰ ਪਤਾ ਹੈਗਾ ਵੀ ਪੀਲੀ ਲਾਈਨ 'ਚ ਗੱਡੀ ਲਾਣੀ ਹੈ। ਹੁਣ ਉਹਨਾਂ ਨੂੰ ਆਦਤ ਪੈ ਚੁੱਕੀ ਹੈ ਤੇ ਹੁਣ ਜੇ ਤੁਸੀਂ ਪੀਲੀ ਲਾਈਨ ਲੱਗੀ ਇਸ ਵਾਸਤੇ ਹੈ ਪਾਰਕਿੰਗ ਕਰਾਉਣ ਵਾਸਤੇ, ਇੱਥੋਂ ਤੁਸੀਂ ਗੱਡੀ ਕਿਉਂ ਟੋਅ ਕਰਕੇ ਲੈ ਜਾਓਗੇ? ਫਿਰ ਲੋਕਾਂ ਦੀਆਂ ਦੁਕਾਨਾਂ ਦੇ ਅੱਗੇ ਮਾਲ ਰੋਡ ਦੇ ਉੱਤੇ 7-8 ਪੁਆਇੰਟ ਬਣਾਤੇ ਵੀ ਇੱਥੇ ਗੱਡੀਆਂ ਪਾਰਕ ਕਰਵਾ ਕੇ ਤੇ ਉਹਨਾਂ ਤੋਂ ਇਹ ਪੈਸੇ ਲੈਂਦੇ ਸੀਗੇ, ਪਰਚੀ ਕੱਟਣ ਲੱਗ ਗਏ ਸੀ, ਜਿਹਦੇ ਕਰਕੇ ਦੁਕਾਨਾਂ ਲੁੱਕ ਗਈਆਂ ਸੀਗੀਆਂ। ਇਹਨਾਂ ਨੇ 1 ਇੰਚ ਵੀ ਥਾਂ ਨਹੀਂ ਛੱਡਦੇ ਸੀ। ਤੁਹਾਨੂੰ ਪਤਾ ਜਿੱਥੇ ਪਾਰਕਿੰਗ ਦੇ ਵਿੱਚ ਪਾਰਕਿੰਗ ਵਾਲੇ ਲਗਵਾਉਂਦੇ ਹੈਗੇ ਆ, ਉੱਥੇ ਸਪੇਸ ਨਹੀਂ ਛੱਡਦੇ। ਉਹਨਾਂ ਨੂੰ ਐਂ ਹੁੰਦਾ ਵੀ ਉਨੇ ਸਪੇਸ ਦੇ ਵਿੱਚ ਵੱਧੋ ਵੱਧ ਗੱਡੀਆਂ ਲੱਗ ਜਾਣ, ਤੇ ਉੱਥੇ ਉਹ ਪਾਰਕਿੰਗ ਲੈਣ ਲੱਗੇ ਤਾਂ ਦੁਕਾਨਦਾਰੀ ਖਤਮ ਹੋਣ ਲੱਗ ਗਈ ਲੋਕਾਂ ਦੀ। ਇੱਥੋਂ ਲੋਕਾਂ ਨਾਲ ਧੱਕਾ ਧੱਕਾ ਹੋਣ ਲੱਗ ਗਿਆ ਵੀ ਯੈਲੋ ਲਾਈਨ ਦੇ ਅੰਦਰੋਂ ਵੀ ਗੱਡੀਆਂ ਚੱਕਣ ਲੱਗ ਗਏ ਜਦੋਂ ਇਹ। ਫਿਰ ਉਸ ਚੀਜ਼ ਦਾ ਅਸੀਂ ਇੱਕ ਸਾਰੇ ਵਪਾਰੀਆਂ ਦੇ ਵਿੱਚ ਰੋਸ਼ ਹੋਇਆ, ਸਮਾਜ ਸੇਵੀ ਜਥੇਬੰਦੀਆਂ ਦੇ ਵਿੱਚ ਰੋਸ਼ ਹੋਇਆ, ਅਸੀਂ ਬੜਾ ਵੱਡਾ ਇੱਕ ਰੋਸ ਪ੍ਰਦਰਸ਼ਨ ਕੀਤਾ। ਸਾਡੀਆਂ ਬਹੁਤ ਸਾਰੀਆਂ ਮੰਗਾਂ ਮੰਨੀਆਂ ਗਈਆਂ, ਲੇਕਿਨ ਪ੍ਰਸ਼ਾਸਨ ਵੱਲੋਂ ਇਹ ਵਾਲਾ ਜਿਹੜਾ ਨਿਯਮ ਖਤਮ ਕਰ ਦਿੱਤਾ ਗਿਆ। ਜਿਹੜੀਆਂ ਉਹ ਪੇਡ ਪਾਰਕਿੰਗ ਲੋਕਾਂ ਦੇ ਘਰਾਂ ਦੇ ਦੁਕਾਨਾਂ ਦੇ ਅੱਗੇ ਲਾਈਆਂ ਸੀਗੀਆਂ, ਉਹ ਬੰਦ ਕਰਤੀਆਂ। ਜਿਹੜੀ ਯੈਲੋ ਲਾਈਨ ਦੇ ਵਿੱਚੋਂ ਗੱਡੀਆਂ ਚੱਕਦੇ ਸੀਗੇ, ਉਸ ਨੂੰ ਵੀ ਉਹਨਾਂ ਨੇ ਬੰਦ ਕਰਤਾ ਵੀ ਚਲੋ ਯੈਲੋ ਲਾਈਨ ਦੇ ਵਿੱਚੋਂ ਗੱਡੀ ਅਸੀਂ ਨਹੀਂ ਚੱਕਾਂਗੇ। ਪਰ ਉਹਨਾਂ ਨੇ ਨਾਲ ਇਹਨਾਂ ਨੂੰ ਇੱਕ ਦੋ ਨਿਯਮ ਹੋਰ ਦਿੱਤੇ ਵੀ ਜਿਹੜਾ ਕੋਈ ਬੰਦਾ ਡਰਾਈਵਰ ਦੀ ਸੀਟ ਦੇ ਉੱਤੇ ਨਾ ਹੋਊਗਾ ਕਾਰ ਦੇ ਵਿੱਚ, ਤੇ ਉਹਦੇ ਤੁਸੀਂ ਵੀਲ ਲੋਕ ਲਗਾ ਕੇ ਉਹ ਤੋਂ ਜੁਰਮਾਨਾ ਲਓ। ਜੇ ਕੋਈ ਗੱਡੀ ਕਿਸੇ ਦੀ ਫੁੱਟਪਾਥ ਦੇ ਉੱਤੇ ਚੜ੍ਹ ਗਈ ਤਾਂ ਤੁਸੀਂ ਉਸ ਤੋਂ ਵੀ ਜੁਰਮਾਨਾ ਲਓ, ਉਹਦੀ ਗੱਡੀ ਟੋਅ ਕਰ ਲਓ ਜੇ ਉਹ ਮੌਕੇ ਤੇ ਨਹੀਂ ਹੈਗਾ। ਪਰ ਉੱਥੇ ਇਹ ਨਹੀਂ ਦੱਸਿਆ ਗਿਆ ਵੀ ਫੁੱਟਪਾਥ ਤੇ ਕਿੰਨੀ ਕੁ ਚੜ੍ਹ ਜੂਗੀ। ਨਾਲੇ ਪ੍ਰਸ਼ਾਸਨ ਨੇ ਇਹ ਆ ਕੇ ਨਹੀਂ ਦੇਖਿਆ ਵੀ ਡਾਇਰੈਕਟਰ ਲੋਕਲ ਬੋਡੀਜ਼ ਦੀ ਗਾਈਡਲਾਈਨ ਅਨੁਸਾਰ ਕੀ ਸੜਕ ਤੇ ਫੁੱਟਪਾਥ ਦਾ ਪਲਿੰਥ ਲੈਵਲ ਜਿਹੜਾ ਇੱਕ ਤੈਅ ਹੁੰਦਾ ਮਿਨੀਮਮ 9 ਇੰਚ, ਮੈਕਸਿਮਮ 12 ਇੰਚ, ਕੀ ਤੁਹਾਡੀਆਂ ਫੁੱਟਪਾਥਾਂ ਉਸ ਤਰ੍ਹਾਂ ਦੀਆਂ ਹੈਗੀਆਂ? ਅੱਜ ਜਿਹੜੇ ਬਾਜ਼ਾਰ ਦੇ ਵਿੱਚ ਆਪਾਂ ਖੜੇ ਹੈਗੇ ਆ, ਸਾਰੇ ਬਾਜ਼ਾਰ ਦੇ ਵਿੱਚ ਕਿਤੇ 1 ਇੰਚ, ਕਿਤੇ 1.5 ਇੰਚ ਦਾ ਗੈਪ ਹੈ ਫੁੱਟਪਾਥ ਤੇ ਸੜਕ ਦੀ ਉਚਾਈ ਦਾ, ਅਗਲਾ ਹਿੱਸਾ ਰਾਊਂਡ ਹੈ। ਜਦੋਂ ਬੰਦਾ ਯੈਲੋ ਲਾਈਨ ਨੂੰ ਦੇਖਦਾ ਦੇਖਦਾ ਆਪਦੀ ਗੱਡੀ ਲਗਾ ਰਿਹਾ ਹੁੰਦਾ, ਉਹਨੂੰ ਪਤਾ ਵੀ ਨਹੀਂ ਲੱਗਦਾ ਉਹਦਾ ਅੱਧਾ ਕੁ ਇੰਚ, 1 ਇੰਚ ਟਾਇਰ ਕਦੋਂ ਫੁੱਟਪਾਥ ਉੱਤੇ ਚੜ੍ਹ ਗਿਆ। ਜਿੱਥੇ ਆਪਾਂ ਬੈਠੇ ਹੈਗੇ ਆ, ਉੱਥੇ ਵੀ ਇਹੀ ਹਾਲਾਤ ਹੈ। ਇੱਥੇ 1.5-2 ਇੰਚ ਹੋਊਗਾ, ਅੱਗੇ ਜਾ ਕੇ 1 ਇੰਚ ਹੀ ਰਹਿ ਜਾਂਦਾ।
ਇੱਥੇ 9 ਇੰਚ ਦਾ ਹੈ ਹੀ ਨਹੀਂ। 9 ਇੰਚ ਦਾ ਫੁੱਟਪਾਥ ਹੋਊਗਾ ਤਾਂ ਟਾਇਰ ਉਹਦਾ ਕਿਵੇਂ ਚੜੂਗਾ ਉੱਤੇ?
ਅੱਛਾ, ਇਹ ਦੱਸੋ ਵੀ ਜਿਹੜੀ ਪਾਰਕਿੰਗ ਵਾਲੀ ਜਗ੍ਹਾ ਬਣੀ ਹੋਈ ਹੈ ਤਾਂ ਉਹਦੇ 'ਚ ਕੀ ਜ਼ਿਆਦਾ ਮਹਿੰਗਾ ਹੈਗਾ ਜਦੋਂ ਪਾਰਕਿੰਗ ਕਰਦੇ ਆ ਲੋਕ?
ਸਰ, ਉਹ ਇਸ਼ੂ ਬਾਅਦ ਦੇ ਵਿੱਚ।
ਹੂੰ
ਤੁਹਾਨੂੰ ਮੈਂ ਦੂਸਰਾ ਜਿਹੜਾ ਆਪਣਾ ਪੁਆਇੰਟ ਰਹਿ ਗਿਆ ਸੀ ਵੀ ਜਿਹੜਾ ਇੱਕ ਇਹਨਾਂ ਨੂੰ ਦੂਸਰਾ ਨਿਯਮ ਦੇਤਾ ਸੀਗਾ ਵੀ ਤੁਸੀਂ ਜਾ ਕੇ ਟਾਇਰ ਲੋਕ ਲਗਾ ਲਓ।
ਹੂੰ
ਉਹਦੇ ਵਿੱਚ ਹੁਣ ਠੇਕੇਦਾਰ ਕੀ ਕਰਦਾ, ਸਵੇਰੇ ਹੀ ਆਪਦੇ 10-12 ਬੰਦੇ, ਕੁੜੀਆਂ ਮੁੰਡੇ ਅੱਡ ਅੱਡ ਗਲੀਆਂ ਬਾਜ਼ਾਰਾਂ ਦੇ ਵਿੱਚ ਭੇਜ ਦਿੰਦਾ। ਜਿਹੜਾ ਏਰੀਆ ਉਹਨੂੰ ਮਿਲਿਆ, ਸਾਰਾ ਏਰੀਆ ਵੀ ਨਹੀਂ ਮਿਲਿਆ, ਉਹ ਵੀ ਤੁਹਾਡੇ ਨਾਲ ਡਿਸਕਸ ਕਰਾਂਗੇ ਵੀ ਕਿੱਡਾ ਘਟੀਆ ਕੰਮ ਕੀਤਾ ਇਹਨਾਂ ਨੇ।
ਹੂੰ ਹਾਂ, ਠੀਕ ਹੈ।
ਉਹ ਸ਼ਿਕੰਜੇ ਲੈ ਕੇ ਚਲੇ ਜਾਂਦੇ ਆ ਜੀ। ਜਿਹੜੀ ਕਾਰ ਸਲੋ ਹੋਣ ਲੱਗਦੀ ਹੈ, ਇਹ ਆਪਦਾ ਸ਼ਿਕੰਜਾ ਜਾਂ ਪਿੱਛੇ ਲੁਕੋ ਕੇ ਤੇ ਸਾਈਡ ਤੇ ਹੋ ਜਾਂਦੇ ਆ ਵੀ ਜਿਵੇਂ ਹੀ ਬੰਦੇ ਨੇ ਪੈਰ ਬਾਹਰ ਰੱਖਿਆ, ਪਿੱਛੇ ਜਾ ਕੇ ਇਹ ਵੀਲ ਲੋਕ ਲਾ ਦਿੰਦੇ ਆ। ਕਿਉਂਕਿ ਇਹ ਕਾਨੂੰਨੀ ਤੌਰ ਤੇ ਸਹੀ ਕਿਵੇਂ ਹੋ ਗਏ?
ਹੂੰ
ਵੀ ਉਹਦੇ 'ਚ ਲਿਖਿਆ ਹੈਗਾ ਵੀ ਜੇ ਡਰਾਈਵਰ ਸੀਟ ਤੇ ਡਰਾਈਵਰ ਨਹੀਂ ਹੋਊਗਾ ਤਾਂ ਤੁਸੀਂ ਉਸ ਤੋਂ ਜੁਰਮਾਨਾ ਲੈ ਸਕਦੇ ਹੋ। ਉਹ ਭਾਈ, ਉਹ ਜਿਹੜਾ ਬੰਦਾ ਨਾਲ ਖੜਾ ਉਸ ਨੂੰ ਤੁਸੀਂ ਕਹਿ ਦਿਓ ਵੀ ਪਾਰਕਿੰਗ 'ਚ ਲਾ ਦੇ ਭਾਈ, ਨਹੀਂ ਜੁਰਮਾਨਾ ਹੋਊਗਾ। ਨਾ ਨਾ ਨਾ, ਜਮਾ ਨਹੀਂ ਕਹਿੰਦੇ।
ਹੂੰ
ਕੋਈ ਹੂਟਰ ਵਾਲੀ ਕੋਈ ਵਾਰਨਿੰਗ, ਕੋਈ 1 ਮਿੰਟ ਦੀ ਕਿਸੇ ਨੂੰ ਕਹਿਣਾ ਨਹੀਂ ਜੀ। ਸਾਡੇ ਇੱਥੇ ਕ੍ਰਿਸ਼ਨਾ ਬਾਈ ਸਟੋਰ ਦੇ ਉੱਤੇ ਗੱਡੀ ਰੁਕੀ, ਉਹਨੇ ਆਪਦੀ ਡਿੱਗੀ ਖੋਲੀ, ਸਮਾਨ ਦਾ ਬੰਡਲ ਸੀਗਾ, ਉਹ ਅੰਦਰ ਧਰਨ ਵਾਸਤੇ ਗਿਆ, ਉਹਦੀ ਗੱਡੀ ਲੋਕ ਹੋ ਗਈ।
ਹੂੰ
ਸਾਡੇ ਇੱਥੇ ਬਾਜ਼ਾਰ ਦੇ ਵਿੱਚ ਕਾਰ ਵਾਲਾ ਰੁਕਿਆ, ਕਹਿੰਦਾ ਜੀ ਇੱਥੇ ਨੰਤਰਾਮ ਸਤਪਾਲ ਕੀ ਦੁਕਾਨ ਕਿਹੜੀ ਹੈ? ਪਿੱਛੋਂ ਲਿਆ ਕੇ ਇਹਨਾਂ ਨੇ ਸ਼ਿਕੰਜਾ ਲਾਤਾ।
ਹੂੰ
ਮਤਲਬ ਤੁਸੀਂ ਲੋਕਾਂ ਨੂੰ ਵੜਨ ਹੀ ਨਾ ਦਿਓ, ਸਾਡੀਆਂ ਦੁਕਾਨਾਂ ਹੀ ਬੰਦ ਕਰਾ ਦਿਓ, ਵੈਸੇ ਹੀ ਬੰਦ ਕਰਾ ਦਿਓ ਵੀ ਦੁਕਾਨਾਂ ਖੋਲ੍ਹਣੀਆਂ ਹੀ ਨਹੀਂ।
ਹੂੰ
ਜੇ ਤੁਸੀਂ ਇੰਨੀ ਧੱਕੇਸ਼ਾਹੀ ਕਰਨੀ ਹੈ, ਜਮਾਂ ਹੀ ਬੰਦ ਕਰਵਾ ਦਿਓ।
ਹੂੰ
ਫੇਰ ਦੇਖੋ ਜੀ, ਜਿਹੜੀ ਗੱਡੀ ਸੜਕ ਦੇ ਵਿਚਾਲੇ ਖੜੀ ਹੈ, ਉਹਦੇ ਉੱਤੇ ਵੀਲ ਲੋਕ ਲਾ ਦਿੰਦੇ ਆ। ਵੀਲ ਲੋਕ ਲਗਾ ਕੇ ਜਿਹੜੇ ਇਹਨਾਂ ਦੇ EMPLOYEE ਹੈ, ਉਹ ਸਾਈਡ ਤੇ ਬਹਿ ਜਾਂਦੇ ਛਾਂ ਦੇ ਵਿੱਚ, ਘੰਟਾ ਡੇਢ ਘੰਟਾ ਵੇਟ ਕਰਦੇ ਆ ਵੀ ਕਾਰ ਵਾਲਾ ਆਊਗਾ, ਉਹ ਤੋਂ ਪੈਸੇ ਲੈਣੇ ਆ।
ਹੂੰ
ਗੱਡੀ ਤਾਂ ਉੱਥੇ ਹੀ ਖੜੀ ਹੈ। ਟ੍ਰੈਫਿਕ ਦੀ ਸਮੱਸਿਆ ਕਿਵੇਂ ਹੱਲ ਹੋਈ?
ਬਿਲਕੁਲ।
ਟ੍ਰੈਫਿਕ ਦੀ ਸਮੱਸਿਆ ਤਾਂ ਨਹੀਂ ਹੱਲ ਹੋਈ ਇਹਦੇ ਨਾਲ।
ਹੂੰ ਹੂੰ ਹੂੰ
ਫਿਰ ਇਹਨਾਂ ਨੇ ਮਲਟੀ ਲੈਵਲ ਕਾਰ ਪਾਰਕਿੰਗ ਦੇ ਪਾਸ ਬਣਾ ਰੱਖੇ ਹੈ, ਲੇਕਿਨ ਕੁਝ ਜਿਹੜੇ ਪਹੁੰਚ ਰੱਖਣ ਵਾਲੇ ਬੰਦੇ ਹੈ, ਉਹਨਾਂ ਨੂੰ ਇਹਨਾਂ ਨੇ ਕੀ ਛੂਟ ਦਿੱਤੀ ਵੀ ਤੁਹਾਡਾ ਜਿੱਥੇ ਜੀ ਕਰਦਾ ਉੱਥੇ ਗੱਡੀ ਲਾ ਲਓ।
ਹੂੰ ਹੂੰ
ਉਹ 10 ਗੱਡੀਆਂ ਖੜੀਆਂ ਦੇਖ ਕੇ ਪਾਸ ਵਾਲੀਆਂ, ਤੁਸੀਂ ਜਾਂ ਮੈਂ ਜਾ ਕੇ ਉਸ ਸਪੇਸ, ਜੇ ਕੋਈ ਜਗ੍ਹਾ ਖਾਲੀ ਹੁੰਦੀ ਹੈ, ਮੇਰੇ ਵਰਗਾ ਵੀ ਜਾ ਕੇ ਗੱਡੀ ਲਾ ਦਿੰਦਾ ਵੀ ਭਾਈ ਗੱਡੀਆਂ ਖੜੀਆਂ ਹੀ ਹੈ। ਪਰ ਮੇਰੀ ਗੱਡੀ ਟੋਅ ਕਰਕੇ 800 ਰੁਪਏ ਜੁਰਮਾਨਾ। ਜੇ ਮੈਂ ਉੱਥੇ ਕਹਿੰਦਾ ਵੀ ਆਹ ਗੱਡੀਆਂ ਜਿਹੜੀਆਂ ਖੜੀਆਂ ਜੀ, ਇਹ ਵੀ ਤਾਂ ਖੜੀਆਂ, ਉਹ ਕਹਿੰਦੇ ਇਹ ਤਾਂ ਪਾਸ ਵਾਲੀਆਂ।
ਹੂੰ
ਉਹ ਭਾਈ ਉੱਥੇ ਲਿਖ ਕੇ ਲਾਇਆ, ਤੁਹਾਨੂੰ ਕਿਸੇ ਨੇ ਅਥਾਰਟੀ ਦਿੱਤੀ ਹੈ ਵੀ ਪਾਸ ਵਾਲੀ ਗੱਡੀ ਤੁਸੀਂ ਇੱਥੇ ਖੜਵਾ ਸਕਦੇ ਹੋ?
ਹੂੰ
ਉਦੋਂ ਫੁੱਟਪਾਥ ਤੇ ਖੜੀ ਹੁੰਦੀ ਹੈ, ਯੈਲੋ ਲਾਈਨ ਤੋਂ ਬਾਹਰ ਖੜੀ ਹੁੰਦੀ ਹੈ, ਇਹਨਾਂ ਨੂੰ ਪੈਸੇ ਦੇ ਦਿਓ ਤਾਂ ਓਕੇ ਹੈ। ਤੁਸੀਂ ਆਈ ਲਵ ਮਾਈ ਬਠਿੰਡਾ ਦੇ ਬਾਹਰ ਚਲੇ ਜਾਓ, ਉੱਥੇ ਜਿਹੜੇ ਟੈਕਸੀ ਯੂਨੀਅਨ ਵਾਲੇ ਹੈ, ਉਹਨਾਂ ਦੀਆਂ 10-12 ਗੱਡੀਆਂ ਸੜਕ ਦੇ ਉੱਤੇ ਖੜੀਆਂ, ਜਦੋਂ ਮਰਜ਼ੀ ਜਾ ਕੇ ਦੇਖ ਲਓ, ਸਾਡੇ ਕੋਲ 20 ਵੀਡੀਓ ਪਈਆਂ ਉਹਦੀਆਂ।
ਹੂੰ ਹੂੰ
ਉਹਨਾਂ ਨੂੰ ਕਿਉਂ ਨਹੀਂ ਚੱਕਦੇ? ਕਿਉਂਕਿ ਉਹਨਾਂ ਦਾ ਬੰਨਿਆ ਹੋਇਆ, ਸੈਟਿੰਗ ਹੋਈ ਪਈ ਹੈ ਸਾਰੀ ਪੈਸੇ ਦੀ। ਸਾਰਾ ਸਿਸਟਮ ਸਾਡਾ ਹੋਸ਼-ਪੋਸ਼ ਕਰਤਾ। ਇੱਕ ਇਹਨਾਂ ਦੇ ਦੇਖੋ ਨਿਯਮ ਦੇ ਵਿੱਚ ਕੀ ਹੈ ਵੀ ਜੇ ਡਰਾਈਵਰ ਸੀਟ ਤੇ ਨਹੀਂ ਹੋਊਗਾ ਤਾਂ ਚੱਕਣਗੇ।
ਹੂੰ
ਡਰਾਈਵਰ ਹੁਣ ਸੀਟ ਤੇ ਬੈਠਣ ਲੱਗ ਗਏ, ਆਪ ਨਹੀਂ ਹੁੰਦੇ, ਆਪਦੇ ਘਰਦਿਆਂ ਨੂੰ ਬਿਠਾ ਦਿੰਦੇ ਕਿਸੇ ਨੂੰ, ਦੁਕਾਨਦਾਰ ਆਪਦਾ ਕਿਸੇ EMPLOYEE ਨੂੰ ਬਿਠਾ ਦਿੰਦਾ। ਅਗਲੇ ਨੇ ਆਪਦੀ ਦੁਕਾਨਦਾਰੀ ਕਰਨੀ ਹੈ ਜੀ, 10 ਮਿੰਟ ਅਗਲਾ ਲੈਣ ਲਈ ਆਇਆ ਹੈਗਾ, ਅਗਲੇ ਦੀ ਗੱਡੀ ਟੋ ਹੋ ਜਾਂਦੀ ਹੈ। ਉਹ ਡਰਾਈਵਰ ਸੀਟ ਦੇ ਉੱਤੇ ਬਹਿ ਜਾਂਦਾ, 2-2 3-3 ਘੰਟੇ ਬਹਿ ਸਕਦਾ ਉਹ, ਉਹਨੂੰ ਅਲਾਊਡ ਹੈ। ਹੁਣ ਲੋਕਾਂ ਨੂੰ ਹੌਲੀ ਹੌਲੀ ਪਤਾ ਲੱਗਣ ਲੱਗ ਗਿਆ। ਇੱਕ ਇੱਕ ਬਾਜ਼ਾਰ ਦੇ ਵਿੱਚ 30-30 35-35 ਗੱਡੀਆਂ ਸੜਕ ਦੇ ਵਿਚਾਲੇ ਖੜੀਆਂ, ਵਿਚਾਲੇ।
ਜਿਹੜੇ ਸਾਡੇ ਸੜਕਾਂ ਦੇ ਹਾਲਾਤ 50-50 ਫੁੱਟ ਚੌੜੇ ਸੀ, ਅਸੀਂ 15-15 ਫੁੱਟ ਚੌੜੇ ਰਹਿ ਗਏ।
ਹੂੰ
ਗੱਡੀਆਂ ਸਵੇਰੇ ਖੜਦੀਆਂ ਜੀ 3-3 4-4 ਘੰਟੇ, ਇੱਕ ਗੱਡੀ ਖੜ ਗਈ, ਦੂਜੀ ਜਾਂਦੀ ਉਹਦੇ ਮਗਰ ਲੱਗ ਜਾਂਦੀ ਹੈ, ਇੱਕ ਜਾਂਦੀ ਹੈ ਦੋ ਹੋਰ ਆ ਜਾਂਦੀਆਂ, ਲਾਈਨ ਹੀ ਲੱਗੀ ਮਿਲੂਗੀ, ਤੁਸੀਂ ਜਿਹੜੇ ਮਰਜ਼ੀ ਬਾਜ਼ਾਰ 'ਚ ਚਲੇ ਜਾਓ।
ਮਤਲਬ ਟ੍ਰੈਫਿਕ ਦੀ ਸਮੱਸਿਆ ਜਿਹੜੀ ਘਟਣੀ ਸੀ ਵੱਧ ਗਈ ਇੱਕ ਹਿਸਾਬ ਦੀ।
ਸਰ, ਕੱਲੀ ਕਾਰਾਂ ਨੂੰ ਟਾਰਗੇਟ ਕੀਤਾ ਗਿਆ ਹੈ।
ਹੂੰ
ਕੋਈ ਆਟੋ ਰਿਕਸ਼ਾ ਨਹੀਂ, ਕੋਈ ਰੇਹੜੀ ਨਹੀਂ, ਕੋਈ ਮਹਿੰਦਰਾ ਪਿਕਅਪ ਗੱਡੀ ਨਹੀਂ, ਕੋਈ ਵਹੀਕਲ ਨਹੀਂ ਇਦੋਂ ਇਲਾਵਾ। ਉਹ ਜਿੱਥੇ ਮਰਜ਼ੀ ਲਗਾਓ, ਜਿਵੇਂ ਮਰਜ਼ੀ ਲਗਾਓ। ਤੁਸੀਂ ਸਟੇਸ਼ਨ ਦੇ ਬਾਹਰ ਜਾਓ, 200 ਆਟੋ ਖੜਾ ਹੋਊਗਾ। ਉਹ ਵੀ ਕਿਵੇਂ ਖੜਦਾ ਆਟੋ? ਪਾਰਕਿੰਗ ਵਾਲੀ ਲਾਈਨ ਤੋਂ ਬਾਹਰ ਇੱਕ, ਉਸ ਦੇ ਨਾਲ ਦੂਜਾ, ਉਹਦੇ ਨਾਲ ਤੀਜਾ, ਉਹਦੇ ਨਾਲ ਚੌਥਾ। ਜੇ ਚਾਰ ਤੋਂ ਘੱਟ ਖੜੇ ਹੋਣਗੇ, ਤੁਸੀਂ ਕਹਿ ਦਿਓ, ਮੈਂ ਤੁਹਾਡੇ ਕੈਮਰੇ ਤੇ ਕਹਿ ਰਿਹਾ ਹੈਗਾ, ਚਾਰ ਆਟੋ ਇੱਕ ਲਾਈਨ 'ਚ ਖੜੇ ਹੁੰਦੇ ਆ। ਇਹਨਾਂ ਦੀ ਟੋ ਵੈਨ ਆਉਂਦੀ ਹੈ ਪਰਲੀ ਸਾਈਡ ਤੋਂ, ਪਰਲੀ ਸਾਈਡ ਤੋਂ ਟੋ ਵੈਨ ਆਉਂਦੀ ਹੈ, ਦੇਖਦੇ ਆ ਵੀ ਇੱਕ ਗੱਡੀ ਨਾ ਚਾਰ ਆਟੋ ਰਿਕਸ਼ੇ ਦੇ ਪਰਲੇ ਪਾਸੇ ਪੀਲੀ ਲਾਈਨ 'ਚੋਂ ਥੋੜੀ ਜਿਹੀ ਬਾਹਰ ਹੈ, 1-2 ਫੁੱਟ।
ਹੂੰ ਹੂੰ
ਇਹਨਾਂ ਦੇ ਮੁੰਡੇ ਗਰਿੱਲਾਂ ਟੱਪ ਜਾਂਦੇ ਆ ਸ਼ਿਕੰਜਾ ਲੈ ਕੇ, ਛਾਲਾਂ ਮਾਰ ਕੇ, ਉੱਥੇ ਜਾ ਕੇ ਉਸ ਨੂੰ ਟੋ ਕਰ ਲੈਂਦੇ ਆ ਗੱਡੀ ਨੂੰ।
ਹੂੰ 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 ਹੂੰ
ਹੋ ਗਈ ਟ੍ਰੈਫਿਕ ਸਮੱਸਿਆ ਦਾ ਹੱਲ। ਸਾਰਿਆਂ ਨੂੰ ਲੁੱਟ ਕੇ ਖਾ ਗਏ ਜੀ, ਸਾਰਾ ਪ੍ਰਸ਼ਾਸਨ ਨਾਲ ਮਿਲਿਆ ਹੋਇਆ।
ਹੂੰ ਹੂੰ
ਸਾਨੂੰ ਤਾਂ ਇਹ ਵੀ ਕਹਿ ਰਹੇ ਆ ਲੋਕ ਵੀ ਜਿਹੜੇ ਸੀਟ ਦੇ ਉੱਤੇ ਬੈਠੇ ਨਾ, ਜਿਨ੍ਹਾਂ ਨੇ ਇਹ ਠੇਕਾ ਕਰਾਇਆ, ਉਹਨਾਂ ਦੀ ਆਪਦੀ ਹਿੱਸੇ ਪੱਤੀ ਵਿੱਚ ਹੈ।
ਹੂੰ ਕੀ ਇਹਨੂੰ ਨਗਰ ਨਿਗਮ ਆਪਦੇ ਪੱਧਰ ਤੇ ਵੀ ਚਲਾ ਸਕਦਾ ਸੀਗਾ ਪ੍ਰਾਈਵੇਟ ਦੇ ਨਾਲ?
ਸਰ, 2012 ਤੋਂ ਟ੍ਰੈਫਿਕ ਪੁਲਿਸ ਇੱਥੇ ਟੋ ਵੈਨ ਚਲਾ ਰਹੀ ਹੈ ਜੀ, ਟੋ ਵੈਨ ਚਲਾ ਰਹੀ ਸੀ, ਸੌਰੀ, ਹੁਣ ਤਾਂ ਇਹਨਾਂ ਦੀ ਚੱਲ ਰਹੀ ਹੈ।
ਹੂੰ
ਕੁਛ ਬਾਜ਼ਾਰਾਂ ਦੇ ਵਿੱਚ ਨਹੀਂ ਚਲਾ ਰਹੀ ਸੀ, ਉਹ ਪੂਰੇ ਸ਼ਹਿਰ 'ਚ ਚਲਾ ਰਹੀ ਸੀ।
ਹੂੰ
ਉਹ ਚਲਾ ਰਹੇ ਸੀ, ਉੱਥੇ ਕੋਈ ਰੌਲਾ ਨਹੀਂ ਹੁੰਦਾ ਸੀ। ਉਹ ਹੁੱਟਰ ਮਾਰਦੇ ਸੀ, ਹੁੱਟਰ ਮਾਰਦੇ ਸੀ। ਹੁੱਟਰ ਮਾਰਨ ਤੋਂ ਬਾਅਦ ਜਿਵੇਂ ਕੋਈ ਬੰਦਾ ਆ ਜਾਂਦਾ, ਭੱਜ ਕੇ ਕਹਿ ਜਾਂਦਾ ਜੀ ਭਾਈ ਸਾਹਿਬ ਬਸ ਸਮਾਨ ਲਈ ਜਾਂਦਾ, ਬਸ ਕੋਈ ਨਹੀਂ ਵੀਰੇ ਸਾਈਡ ਤੇ ਲਾ ਲਈ, ਉਹ ਕਹਿ ਕੇ ਚਲੇ ਜਾਂਦੇ ਸੀ।
ਹੂੰ
ਕਿਸੇ ਦਾ ਹੀ ਦਿਮਾਗ ਨਹੀਂ ਖਰਾਬ ਜੀ ਸੜਕ ਦੇ ਵਿਚਾਲੇ ਕੋਈ ਗੱਡੀ ਲਾਊਗਾ।
ਬਿਲਕੁਲ ਬਿਲਕੁਲ।
ਭਾਈ ਸਾਹਿਬ ਤੁਸੀਂ ਹੋ, 10 ਬੰਦੇ ਆ ਖੜੇ ਆ, ਕਿਹਦੀ ਮੱਤ ਮਾਰੀ ਹੈ?
ਹੂੰ
ਚਾਹੇ ਕੋਈ ਰਿਕਸ਼ਾ ਕਿਸੇ ਕੋਲ, ਚਾਹੇ ਸਾਈਕਲ ਹੈ, ਕੋਈ ਸੜਕ ਦੇ ਵਿਚਾਲੇ ਲਾਊਗਾ?
ਨਹੀਂ ਲਾਉਂਦਾ।
ਅਗਲਾ ਸਾਈਡ ਤੇ ਲਾ ਕੇ ਜਾਂਦਾ ਹੈਗਾ।
ਹੂੰ ਹਾਂ ਹੂੰ
ਹੁਣ ਸਾਈਡ ਤੇ ਲਾਣਾ ਕਿਉਂ ਬੰਦ ਕਰ ਗਏ? ਵੀ ਪ੍ਰੋਪਰ ਪੀਲੀ ਲਾਈਨਾਂ ਚੌੜੀਆਂ ਹੈ ਨਹੀਂ, ਜੇ ਬਾਹਰ ਚਲਾ ਗਿਆ ਜਾਂ ਫੁੱਟਪਾਥ ਤੇ ਚੜ ਗਿਆ, ਕਿਉਂਕਿ ਫੁੱਟਪਾਥ ਵੀ ਬਹੁਤ ਨੀਵੇਂ ਹੈ, ਫਿਰ 800 ਰੁਪਇਆ ਦੇਣਾ ਪਊਗਾ।
ਹੈ ਨਹੀਂ, ਹਾਂ। ਹੂੰ
ਅਗਲਾ ਕਹਿੰਦਾ ਵਿੱਚ ਹੀ ਬੈਠੇ ਰਹੋ, ਇਹ ਹੁਣ ਚੱਕ ਨਹੀਂ ਸਕਦੇ, ਜੇ ਵਿੱਚ ਬੈਠੇ ਰਵਾਂਗੇ ਜ਼ਿਆਦਾ ਗੰਦ ਪੈ ਗਿਆ।
ਹੂੰ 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 ਹੂੰ
ਫਿਰ ਦੇਖੋ ਜੀ ਕਿਸੇ ਨੂੰ ਕਨਫਿਊਜ਼ਨ ਕਿੰਨੀ ਹੈ। ਤੁਸੀਂ ਰੇਲਵੇ ਰੋਡ ਤੇ ਚਲੇ ਜਾਓ, ਮਾਲਗੋਦਾਮ ਰੋਡ ਵਾਲੀ ਸਾਈਡ, ਇਹਨੂੰ ਏਰੀਆ ਦਿੱਤਾ ਹੋਇਆ ਠੇਕੇਦਾਰ ਨੂੰ, ਲੇਕਿਨ ਕਿੱਥੋਂ ਤੱਕ ਦਿੱਤਾ ਹੈਗਾ? ਜਾਂਦੇ ਜਾਂਦੇ ਜਿੱਥੇ ਅੰਡਰਬ੍ਰਿਜ ਸ਼ੁਰੂ ਹੁੰਦਾ ਸਿਰਫ ਉੱਥੋਂ ਤੱਕ ਚੱਕ ਸਕਦਾ, ਉਦੋਂ ਅੱਗੇ ਨਹੀਂ ਚੱਕ ਸਕਦਾ।
ਹੂੰ
ਰੋਡ ਤਾਂ ਸਾਰੀ ਨਹਿਰ ਤੱਕ ਜਾਂਦੀ ਹੈ, ਕਿਸੇ ਨੂੰ ਕੀ ਪਤਾ ਇਹਦੀ ਹੱਦ ਕਿੱਥੋਂ ਸ਼ੁਰੂ ਹੁੰਦੀ ਹੈ, ਕਿੱਥੇ ਖਤਮ ਹੁੰਦੀ ਹੈ।
ਹੂੰ ਕੋਈ ਕਾਨੂੰਨ ਨਹੀਂ, ਕੁਛ ਨਹੀਂ,
ਕੁਛ ਨਹੀਂ ਜੀ। ਉਹ ਥੋੜਾ ਜਿਹਾ ਉੱਧਰ ਕਰਕੇ ਲਾ ਲੂਗਾ ਤਾਂ ਇਹਨਾਂ ਦੀ ਟੋ ਵੈਨ ਕੁਛ ਨਹੀਂ ਕਰ ਸਕਦੀ।
ਕੋਈ ਨਿਯਮ ਨਹੀਂ ਬਣਾਏ ਇਹਨਾਂ ਨੇ, ਪਾਰਕਿੰਗ ਵਾਲਿਆਂ ਨੇ ਕੋਈ ਨਿਯਮ ਨਹੀਂ ਹੈਗੇ।
ਆਹ ਬਣਾਏ ਹੈ ਜੀ, ਆਹ ਖਿਚੜੀ ਬਣਾਈ ਹੈ, ਪਤਾ ਨਹੀਂ ਕਿਹੜੇ ਮੂਰਖਾਂ ਨੇ ਬਣਾਈ ਹੈ ਜੀ ਇਹ।
ਹੂੰ
ਤੁਸੀਂ ਅਮਰੀਕ ਸਿੰਘ ਰੋਡ ਤੇ ਆ ਜਾਓ, ਸੱਜੇ ਹੱਥ BSNL ਦਫ਼ਤਰ ਦੀ ਗਲੀ ਮੁੜਦੀ ਹੈ ਨਾਲ ਦੀ ਨਾਲ ਹੀ। ਸੱਜੇ ਹੱਥ ਵਾਲੀ ਗਲੀ ਦੇ ਵਿੱਚ ਇਹਨਾਂ ਦਾ ਨਿਯਮ ਹੈਗਾ, ਖੱਬੇ ਹੱਥ ਵਾਲੀ ਗਲੀ 'ਚ ਹੈ ਨਹੀਂਗਾ, ਨਾ ਸਾਹਮਣੇ ਵਾਲੀ ਗਲੀ 'ਚ ਹੈਗਾ। ਪਤਾ ਨਹੀਂ ਕਿਹੜੇ ਮੂਰਖ ਨੇ ਬਣਾ ਕੇ ਦਿੱਤਾ ਇਹਨਾਂ ਨੂੰ ਪਲਾਨ, ਪਤਾ ਨਹੀਂ ਕੀ ਸਮਝਦੇ ਆਪਣੇ ਆਪ ਨੂੰ ਉੱਥੇ ਬੈਠੇ ਵੀ ਕੀ ਬਣਾ ਕੇ ਦਿੱਤਾ।
ਹੂੰ ਹੂੰ
ਉਹ ਘੱਟੋ ਘੱਟ ਦੇਖ ਤਾਂ ਲਓ ਵੀ ਤੁਹਾਡੇ ਤੋਂ ਕੀ ਹੋ ਗਿਆ, ਉਹਦੀ ਸਮੀਖਿਆ ਕਰ ਲਓ, ਉਹਨੂੰ ਸੈੱਟ ਕਰ ਲਓ।
ਹੂੰ
ਸਾਰੇ ਸ਼ਹਿਰ ਨੂੰ ਕੀਤਾ ਨਹੀਂ, 4-5 ਬਾਜ਼ਾਰਾਂ ਨੂੰ ਕਰ ਲਿਆ।
ਹੂੰ
ਮੈਂ ਤਾਂ ਸ਼ੁਕਰ ਮਨਾਉਂਦਾ ਵੀ ਹਲੇ 4-5 ਬਾਜ਼ਾਰ ਹੀ ਪੀੜਤ ਹੈ, ਇਹ ਕਿਤੇ ਸਾਰੇ ਸ਼ਹਿਰ ਦੇ ਵਿੱਚ ਕਰ ਦੇਣ ਤਾਂ ਤੁਸੀਂ ਦੇਖੋ ਵੀ ਬਣੂਗਾ ਕੀ।
ਹੂੰ ਤੁਹਾਡੀ ਜਥੇਬੰਦੀਆਂ ਦੀ ਸਿੱਧੇ ਤੌਰ ਤੇ ਕੋਈ ਠੇਕੇਦਾਰ ਸਾਹਿਬ ਨਾਲ ਗੱਲ ਹੋਈ?
ਸਰ ਜੀ, ਠੇਕੇਦਾਰ ਦੇ ਖਿਲਾਫ ਅਸੀਂ ਪਹਿਲਾਂ ਮਾਰਚ ਕੀਤਾ ਸੀ, ਮੈਂ ਤੁਹਾਨੂੰ ਦੱਸਿਆ ਸੀਗਾ ਜਦੋਂ ਅਸੀਂ ਨਿਯਮ ਕਾਨੂੰਨ ਬਣਵਾਏ।
ਨਹੀਂ, ਉਹ ਵਰਬਲੀ ਚਲੋ ਇੱਕ ਪ੍ਰਦਰਸ਼ਨ ਕਰਨਾ ਵੱਖਰਾ, ਵੈਸੇ ਹੀ ਪ੍ਰੇਮ ਨਾਲ ਕੋਈ ਕਿਤੇ ਗਏ?
ਸਰ, ਉਹਨਾਂ ਦੇ ਮੈਸੇਜ ਆਉਂਦੇ ਹੈਗੇ ਆ, ਪਰ ਦੇਖੋ ਮੇਰੀ ਇਸ ਤਰ੍ਹਾਂ ਦੀ ਸੋਚ ਨਹੀਂ ਹੈਗੀ ਹੈ ਵੀ ਜਿਹਦੇ ਵਿਰੁੱਧ ਆਪਾਂ ਮੋਰਚਾ ਖੋਲ੍ਹਿਆ ਹੋਏ ਆਪਾਂ ਉਹਦੇ ਨਾਲ।
ਹੂੰ ਨਹੀਂ, ਸ਼ੁਰੂ 'ਚ ਆਪਾਂ ਮੋਰਚੇ ਦਾ ਬਾਅਦ 'ਚ ਖੋਲ੍ਹਦੇ ਹਾਂ ਬਾਈ, ਇਹ ਊਂ ਗੱਲ ਕਰਨ ਜਾਂਦੇ ਨੇ ਵੀ ਭਾਈ ਆਹ ਸਮੱਸਿਆ ਹੈਗੀ ਹੈ ਲੋਕਾਂ ਨੂੰ।
ਤੁਹਾਨੂੰ ਦੱਸਦਾ ਹਾਂ, ਬਹੁਤ ਵਾਰ, ਬਹੁਤ ਵਾਰ ਹੋਇਆ ਜੀ, ਬਹੁਤ ਵਾਰ ਹੋਇਆ, ਲੇਕਿਨ ਉਹਦੀ ਇੱਕੋ ਹੀ ਵਰਡਿੰਗ ਹੁੰਦੀ ਹੈ, ਕਹਿੰਦਾ ਮੈਂ ਠੇਕਾ ਬਹੁਤ ਮਹਿੰਗਾ ਭਰਿਆ।
ਹੂੰ ਹੂੰ
ਕਹਿੰਦਾ ਮੈਂ ਤਾਂ ਉਹਦੇ ਪੈਸੇ ਪੂਰੇ ਕਰਨੇ ਆ। ਨਗਰ ਨਿਗਮ ਦੇ ਕਈ ਅਧਿਕਾਰੀਆਂ ਨਾਲ ਗੱਲ ਹੁੰਦੀ ਆ, ਅਗਲਾ ਕਹਿੰਦਾ ਠੇਕਾ ਹੁਣ ਅਸੀਂ ਪੈਸੇ ਤਾਂ ਕਮਾਣੇ ਸੀਗੇ ਇਸ ਚੀਜ਼ ਤੋਂ, ਵੀ ਉਹ ਪੈਸੇ ਕਮਾਉਣ ਵਾਸਤੇ ਸੁਵਿਧਾ ਬਣੀ ਸੀਗੀ। ਮਲਟੀ ਲੈਵਲ ਪਾਰਕਿੰਗ ਹੈ, ਲੋਕਾਂ ਨੂੰ ਸੁਵਿਧਾਵਾਂ ਦੇਣ ਵਾਸਤੇ ਹੁੰਦਾ। ਜੇ ਕੋਈ ਤੁਹਾਡਾ 5-4 ਲੱਖ ਰੁਪਇਆ ਪੱਲੋਂ ਵੀ ਲੱਗ ਜੂਗਾ ਤਾਂ ਕਿੱਡੀ ਕੁ ਗੱਲ ਹੈ। ਕੁਛ ਤਾਂ ਦੇ ਦਿਓ ਲੋਕਾਂ ਨੂੰ, ਕੁਛ ਤਾਂ ਦੇ ਦਿਓ। ਲੋਕਾਂ ਦੇ ਟੈਕਸ ਦਾ ਪੈਸਾ ਤੁਹਾਡੀ ਜੇਬ ਚੋਂ ਲੱਗਿਆ, ਤੁਸੀਂ ਆਪਦੇ ਜਵੈਲਰੀ ਵੇਚ ਕੇ ਬਣਾਈ ਹੈ ਬਿਲਡਿੰਗ। ਲੋਕਾਂ ਦੇ ਟੈਕਸ ਦਾ ਪੈਸਾ ਹੈ, ਪੰਜਾਬ ਸਰਕਾਰ ਨੇ ਫੰਡ ਲਾਇਆ। ਪੰਜਾਬ ਸਰਕਾਰ ਕੋਲ ਫੰਡ ਕਿੱਥੋਂ ਆਉਂਦਾ? ਲੋਕਾਂ ਦੇ ਟੈਕਸ ਤੋਂ ਹੀ ਇਕੱਠਾ ਹੁੰਦਾ ਹੈ। ਕੋਈ GST ਹੈ, ਕੋਈ ਟੈਕਸ ਹੈ।
ਕੋਈ ਸਿਆਸੀ ਬੰਦਾ ਵੀ ਲੱਗਦਾ ਤੁਹਾਨੂੰ ਵੀ ਸਿਆਸੀ ਸਹਿ ਹੋਊ ਇਹਨਾਂ ਦੀ?
ਸਿਆਸੀ ਸ਼ਹਿ ਸਰ, ਸਿਆਸੀ ਸ਼ਹਿ ਪੂਰੀ ਹੈ। ਸਿਆਸੀ ਸ਼ਹਿ ਨੇ ਤਾਂ ਮਤਾ ਪਵਾਇਆ। ਜੇ ਹਾਊਸ ਦੇ ਵਿੱਚ ਮਤਾ ਪਿਆ ਸੀ ਫੇਰ ਹੀ ਇਹ ਪਾਰਕਿੰਗ ਪਾਸ ਹੋਈ ਹੈ, ਫੇਰ ਹੀ ਜਿਹੜੇ ਇਹਨਾਂ ਦੇ ਇਸ ਤਰ੍ਹਾਂ ਦੇ ਨਿਯਮ ਕਾਨੂੰਨ ਪਾਸ ਹੋਏ ਹੈਗੇ ਆ।
ਕੀ ਮਤਾ ਜੀ? ਹੂੰ ਹੂੰ ਹੂੰ
ਇਹ ਪੰਜਾਬ ਸਰਕਾਰ ਨੇ ਥੋੜਾ ਮਤਾ ਪਾਸ ਕੀਤਾ ਸੀਗਾ।
ਹੂੰ।
ਲੇਕਿਨ ਅਸੀਂ ਪੰਜਾਬ ਸਰਕਾਰ ਨੂੰ ਵੀ ਤਾਂ ਬੇਨਤੀ ਕਰਦੇ ਹੈਗੇ, ਵਿਜੀਲੈਂਸ ਦੀ ਜਾਂਚ ਤੁਹਾਡੇ ਕੋਲ ਲੱਗੀ ਹੋਈ ਹੈ, ਲੋਕਾਂ ਨੇ ਇਹਨਾਂ ਦੀ ਲਿਖਤੀ ਕੰਪਲੇਂਟਾਂ ਕੀਤੀਆਂ ਸੀਗੀਆਂ, ਸ਼ੁਰੂ ਤੋਂ ਹੀ ਰੋਲੇ ਦੇ ਵਿੱਚ ਹੈ ਇਹ। ਜਿੱਥੇ ਇਹਨਾਂ ਦੀ ਜੂਰਿਡਿਕਸ਼ਨ ਨਹੀਂ ਸੀਗੀ ਨਾ।
ਜਾਂਚ ਦਾ ਕੀ ਬਣਿਆ ਜੀ?
ਜਾਂਚ ਚੱਲ ਰਹੀ ਹੈ ਜੀ, 6 ਮਹੀਨੇ ਹੋ ਗਏ। ਪੰਜਾਬ ਸਰਕਾਰ ਘੱਟੋ ਘੱਟ ਮਰੋੜੀ ਦੇ ਕੇ ਉਹ ਤਾਂ ਕਰ ਲਓ, ਸਾਰੇ ਤਾਂ ਸਬੂਤ ਹੈਗੇ ਆ। ਜਿੱਥੇ ਇਹ ਨਹੀਂ ਜਾ ਸਕਦੇ ਸੀ, ਜਿਹੜੀ ਚੀਜ਼ ਇਹਨੂੰ ਠੇਕਾ ਦੇ ਵਿੱਚ ਨਹੀਂ ਮਿਲੀ ਸੀ, ਸਾਡੇ ਤੋਂ ਲੈ ਲਓ, 50 ਵੀਡੀਓ ਪਈਆਂ ਸਾਡੇ ਕੋਲ। ਉਸ ਏਰੀਏ ਦੇ ਵਿੱਚ ਜਾ ਜਾ ਕੇ ਗੱਡੀਆਂ ਟੋਅ ਕਰਕੇ ਲੋਕਾਂ ਤੋਂ ਪੈਸੇ ਲਈ ਜਾਂਦੇ ਆ। ਇਹਨਾਂ ਕੋਲ ਕੀ ਅਧਿਕਾਰ ਹੈ?
ਹੂੰ ਹੂੰ।
ਜਿਹੜੇ ਏਰੀਏ ਇਹਨਾਂ ਨੂੰ ਦਿੱਤੇ ਹੀ ਨਹੀਂ, ਉੱਥੇ ਇਹਨਾਂ ਦਾ ਵੜਨ ਦਾ ਕੀ ਅਧਿਕਾਰ ਹੈ?
ਜਿਵੇਂ ਮੰਨ ਲਓ ਇਹਨਾਂ ਨੇ ਪਬਲਿਕਲੀ ਕੋਈ ਨਿਯਮ ਜਾਂ ਦੱਸਿਆ ਨਹੀਂ ਭਾਈ ਆਹ ਨਿਯਮ ਹੈ, ਇੱਥੋਂ ਟੋ ਕਰਨੀ ਆ, ਬਾਜ਼ਾਰ 'ਚੋਂ ਨਹੀਂ ਕਰਨੀ, ਇਸ ਤਰ੍ਹਾਂ ਕੋਈ ਲੋਕਾਂ ਨੂੰ ਕੁਛ ਜਾਣਕਾਰੀ ਨਹੀਂ।
ਨਹੀਂ ਜੀ ਨਹੀਂ, ਕੋਈ ਜਾਣਕਾਰੀ ਨਹੀਂ ਜੀ। ਜਿਹੜਾ ਬੰਦਾ ਬਾਹਰੋਂ ਆਉਂਦਾ ਹੈਗਾ, ਅਸੀਂ ਰੌਲਾ ਪਵਾ ਪਵਾ ਕੇ ਕਿੱਕਰ ਬਾਜ਼ਾਰ ਦੇ ਵਿੱਚ ਕੱਲੇ ਦੇ ਵਿੱਚ ਬੋਰਡ ਲਵਾਉਣ ਦੇ ਵਿੱਚ ਕਾਮਯਾਬ ਹੋ ਗਏ।
ਹੂੰ
ਉਹ ਵੀ ਵੋਟਾਂ ਦੇ ਨੇੜੇ ਵੀ ਪ੍ਰੈਸ਼ਰ ਸੀਗਾ ਵੋਟਾਂ ਦਾ, ਤਾਂ ਇਹਨਾਂ ਨੇ ਸਾਨੂੰ ਬੋਰਡ ਦਿੱਤੇ, ਕਹਿੰਦੇ ਵੀ ਤੁਸੀਂ, ਅਸੀਂ ਆਪਦਾ ਬੰਦਾ ਭੇਜਦੇ ਨੇ, ਤੁਸੀਂ ਬੋਰਡ ਲਗਵਾ ਲਓ।
ਹੂੰ
ਅਸੀਂ ਕਿੱਕਰ ਬਾਜ਼ਾਰ ਦੇ ਵਿੱਚ ਕੁਝ ਬੋਰਡ ਲਗਵਾਇਆ, ਲੇਕਿਨ ਐਡੇ ਵੱਡੇ ਏਰੀਏ 'ਚ ਕਿਤੇ ਕੋਈ ਇਹਨਾਂ ਦਾ ਪਹਿਲਾਂ ਵੀ ਬੋਰਡ ਹੈ ਨਹੀਂ ਸੀ। ਇਹ ਬੋਰਡ ਵੀ ਸਾਲ ਬਾਅਦ ਲੱਗੇ ਆ। ਇੱਕ ਸਾਲ ਦੀ ਲੁੱਟ ਚੱਲਦੀ ਆ ਰਹੀ ਹੈ, ਬਾਕੀ ਸਾਰੇ ਬਾਜ਼ਾਰਾਂ ਦੇ ਵਿੱਚ ਲੁੱਟ ਅੱਜ ਵੀ ਚੱਲਦੀ ਆ ਰਹੀ ਹੈ। ਤੁਸੀਂ ਇੱਥੋਂ ਚਲੇ ਜਾਓ ਸਦਰ ਬਾਜ਼ਾਰ, ਸਦਰ ਬਾਜ਼ਾਰ ਤੋਂ ਬਾਅਦ ਸਿਰਕੀ ਬਾਜ਼ਾਰ, ਸਿਰਕੀ ਬਾਜ਼ਾਰ ਅੱਗੇ ਗਊਸ਼ਾਲਾ ਤੱਕ ਹੈ, ਲੇਕਿਨ ਇਹਨਾਂ ਦੀ ਹੱਦ ਹੈਗੀ ਜਿਹੜੀ ਉਹ ਜਲੇਬੀ ਵਾਲੇ ਚੌਂਕ ਤੋਂ ਪਹਿਲਾਂ ਹੈ। ਕਿਸੇ ਨੂੰ ਕੀ ਪਤਾ ਲੱਗੂ ਕਿੱਥੋਂ ਇਹਨਾਂ ਦੀ ਹੱਦ ਸ਼ੁਰੂ ਹੁੰਦੀ ਹੈ, ਕਿੱਥੇ ਖਤਮ ਹੁੰਦੀ ਹੈ?
ਹੂੰ
ਸਾਰੇ ਲੋਕਾਂ ਨੂੰ ਇਹਨਾਂ ਨੇ ਭੱਬੜ ਭੂਸੇ ਦੇ ਵਿੱਚ ਪਾ ਰੱਖਿਆ ਜੀ।
ਹੂੰ। ਇਹ ਸੇਮ ਜਿਹੜਾ ਜੁਰਮਾਨਾ ਲੱਗਦਾ ਜੇ ਪੀਲੀ ਲਾਈਨ ਜਿਵੇਂ ਆਹ ਹੈਗੀ ਹੈ ਜਾਂ ਇੱਧਰ ਉੱਪਰ ਚੜ੍ਹ ਜੇ, ਸੇਮ ਹੈ ਜੁਰਮਾਨਾ ਕਿ ਅੱਡੋ ਅੱਡ ਲੈਂਦੇ ਆ?
ਉਹਦੇ ਵਿੱਚ ਦੇਖੋ ਜੀ, ਜੁਰਮਾਨਾ ਤਾਂ ਇਹਨਾਂ ਦਾ ਸੇਮ ਹੈ। ਉਹ ਕਹਿੰਦੇ ਜੇ ਪੀਲੀ ਲਾਈਨ ਤੋਂ ਇੱਕ ਟਾਇਰ ਬਾਹਰ ਹੈ ਫੇਰ ਤਾਂ ਜੁਰਮਾਨਾ ਹੈ ਨਹੀਂ।
ਹੂੰ ਹੂੰ
ਜੇ ਦੋਨੋਂ ਟਾਇਰ ਬਾਹਰ ਹੈ, ਥੋੜੇ ਥੋੜੇ ਵੀ ਹੋਣ ਚਾਹੇ 1-1 ਇੰਚ, ਫੇਰ ਉਹਦੀ ਗੱਡੀ ਜਿਹੜੀ ਉਹ ਟੋਅ ਕਰ ਲੈਂਦੇ ਆ। ਫੁੱਟਪਾਥ ਦੇ ਉੱਤੇ ਕੋਈ ਪੈਮਾਨਾ ਨਹੀਂ ਹੈ। ਉਹ ਅੱਧਾ ਇੰਚ ਵੀ ਗੱਡੀ ਜੇ ਤੁਹਾਡਾ ਜਿਹੜਾ ਰਾਊਂਡ ਸ਼ੇਪ ਹੈ ਨਾ, ਇਹਦੇ ਨਾਲ ਇੱਥੇ ਵੀ ਚੜ੍ਹ ਗਈ ਨਾ ਗੱਡੀ, ਇੱਥੋਂ ਵੀ ਲੈਣਗੇ।
ਹੂੰ ਹੂੰ।
ਮੇਰੇ ਕੋਲ ਕਈ ਵੀਡੀਓਜ਼ ਇਸ ਤਰ੍ਹਾਂ ਦੀ ਹੈ ਵੀ ਗੱਡੀ ਸਿਰਫ ਇਸ ਗਰਾਊਂਡ ਤੇ ਚੜ੍ਹੀ ਹੋਈ ਹੈ, ਜਦੋਂ ਇਹ ਟੋਅ ਕਰਨ ਲੱਗੇ ਉਹ ਗੱਡੀ ਤਿਲਕ ਕੇ ਥੱਲੇ ਹੋ ਗਈ, ਫੇਰ ਵੀ ਲੈ ਗਏ, ਫੇਰ ਵੀ ਲੈ ਗਏ।
ਥੱਲੇ ਹੋ ਗਈ, ਫੇਰ ਵੀ ਲੈ ਗਏ। ਹੂੰ। ਤੁਸੀਂ ਫਿਰ ਕਦੋਂ ਕਦਾ ਸੰਘਰਸ਼ ਵਿੱਢਿਆ ਇਹਨਾਂ ਖਿਲਾਫ?
ਇਹ ਤਾਂ ਦੇਖੋ ਜੀ, ਅਸੀਂ ਸ਼ੁਰੂ ਤੋਂ ਹੀ ਲੱਗੇ ਹੋਏ ਸੀਗੇ। ਪਹਿਲਾਂ ਵੀ ਅਸੀਂ ਜਿਹੜਾ ਸੰਘਰਸ਼ ਸਾਰੇ ਲੋਕਾਂ ਨੇ ਅਸੀਂ ਮਿਲ ਕੇ ਕੀਤਾ ਸੀ, ਮਾਲ ਰੋਡ ਤੋਂ ਸ਼ੁਰੂ ਹੋਇਆ ਸੀਗਾ ਤੇ ਅਸੀਂ ਮੰਗ ਪੱਤਰ ਉੱਥੇ ਨਗਰ ਨਿਗਮ ਦੇ ਵਿੱਚ ਦਿੱਤਾ ਸੀਗਾ, ਅੰਦਰ ਕਮਿਸ਼ਨਰ ਨੂੰ ਜਾ ਕੇ ਉੱਥੇ ਪਕੜਾਇਆ ਸੀਗਾ। ਉਹ ਇਹ ਸੰਘਰਸ਼ ਸਾਡਾ ਉਦੋਂ ਤੋਂ ਹੀ ਲਗਾਤਾਰ ਚੱਲਦਾ ਆ ਰਿਹਾ। ਸਾਡੇ ਇੱਕ ਵਪਾਰੀ ਭਰਾ ਦੀ ਮਰਡਰ ਵੀ ਹੋ ਗਿਆ ਸੀਗਾ ਉਸ ਤੋਂ ਬਾਅਦ ਗੋਲੀਆਂ ਮਾਰ ਕੇ।
ਹਾਂ।
ਉਦੋਂ ਜ਼ਰੂਰ ਠੰਡਾ ਪੈ ਗਿਆ ਸੀ, ਸ਼ੌਕ ਦੇ ਵਿੱਚ ਸਾਰੇ ਲੋਕ ਚਲੇ ਗਏ ਸੀ। ਐਡੀ ਵੱਡੀ ਵਾਰਦਾਤ ਹੋਈ ਵੀ ਦਿਨ ਦਿਹਾੜੇ ਬੰਦਾ ਬਾਹਰ ਬੈਠਾ ਗੋਲੀਆਂ ਨਾਲ ਭੁੰਨਤਾ ਸਾਡਾ।
ਹੂੰ
ਉਹਦੀ ਵੀ ਅੱਜ ਤੱਕ ਬਾਈ ਤਾਂ ਹੀ ਨਹੀਂ ਪਤਾ ਲੱਗੀ।
ਹੂੰ
ਉਹਦੇ ਵੀ ਤੁਹਾਨੂੰ ਦੱਸਦਾ ਵੀ ਤਾਰ ਜੁੜੇ ਪਾਰਕਿੰਗ ਨਾਲ ਹੀ ਸੀਗੇ, ਉਦੋਂ ਇੱਕ ਪੋਸਟ ਪਈ ਸੀ ਅਰਸ਼ ਡੱਲੇ ਦੇ ਨਾਮ ਤੋਂ। ਉਹਨੇ ਕਿਹਾ ਸੀ ਸਾਡੇ ਪਾਰਕਿੰਗ ਦੇ ਇਸ਼ੂ ਦੇ ਵਿੱਚ ਬੋਲਦਾ ਸੀ, ਅਸੀਂ ਤਾਂ ਮਰਵਾਤਾ। ਉਸ ਤੋਂ ਬਾਅਦ ਉਹ ਪੋਸਟ ਡਿਲੀਟ ਹੋ ਗਈ। ਉਦੋਂ ਅਗਲੇ ਦਿਨ ਪੁਲਿਸ ਨੇ ਐਨਕਾਊਂਟਰ ਕਰਕੇ ਜੀਰਕਪੁਰ ਦੇ ਵਿੱਚੋਂ ਕੁਝ ਗੈਂਗਸਟਰ ਫੜੇ, ਜਿਹਦੇ ਵਿੱਚੋਂ ਮੇਲੇ ਦਾ ਮਰਡਰ ਕਰਨ ਵਾਲੇ ਬੰਦੇ ਵੀ ਉੱਥੋਂ ਫੜੇ ਗਏ ਤੇ ਉਹ ਸੀਗੇ ਅਰਸ਼ ਡੱਲੇ ਦੇ ਬੰਦੇ ਹੀ। ਪੋਸਟ ਇੱਕ ਦਿਨ ਪਹਿਲਾਂ ਪੈ ਗਈ ਸੀ। ਇਹਨੂੰ ਕੀ ਸਮਝਿਆ ਜਾਵੇ? ਕੁਝ ਤਾਂ ਗੜਬੜ ਹੈ।
ਜਿਹੜੇ ਇੱਥੋਂ ਦੇ ਜਿਵੇਂ ਵਿਧਾਇਕ ਨੇ ਜਾਂ ਹੋਰ ਸਿਆਸੀ ਪਾਰਟੀਆਂ ਦੇ ਲੀਡਰ ਨੇ, ਹਲਕਾ ਇੰਚਾਰਜ ਵਗੈਰਾ ਹੋਰ ਆਗੂ, ਉਹ ਕੋਈ ਸਾਥ ਦੇ ਰਹੇ ਆ? ਉਹਨਾਂ ਦਾ ਕੀ ਕਹਿਣਾ ਇਹਦੇ ਬਾਰੇ?
ਦੇਖੋ ਜੀ, ਸਾਡੀ ਪਹਿਲਾਂ ਜਗਰੂਪ ਸਿੰਘ ਗਿੱਲ ਜੀ ਨੇ ਵੋਟਾਂ ਤੋਂ ਪਹਿਲਾਂ ਰਾਮ ਸਿੰਘ ਵਿਰਕ ਦੇ ਨਾਲ ਮੀਟਿੰਗ ਕਰਵਾਈ ਸੀਗੀ। ਉਹਦੇ ਵਿੱਚ ਰਾਮ ਸਿੰਘ ਵਿਰਕ ਕਹਿੰਦਾ ਸੀ ਠੀਕ ਹੈ ਜੀ, ਮੈਂ ਹੂਟਰ ਮਾਰ ਦਿਆ ਕਰੋ, ਕਹਿ ਦੂੰਗਾ ਜੀ ਹੂਟਰ ਮਾਰ ਦਿਆ ਕਰੂਗੀ ਸਾਡੀ ਟੋਹ ਵੈਨਾਂ ਚੱਕਣ ਤੋਂ ਪਹਿਲਾਂ ਅਸੀਂ ਵੇਟ ਕਰ ਲਿਆ ਕਰਾਂਗੇ, ਜੇ ਕੋਈ ਬੰਦਾ ਕੋਲ ਹੈਗਾ ਉਹਨੂੰ ਕਹਿ ਦਿਆ ਕਰਾਂਗੇ ਗੱਡੀ ਸਾਈਡ 'ਤੇ ਲਾ, ਜੇ ਨਹੀਂ ਲਾਂਦਾ ਚਲੋ ਫੇਰ ਚੱਕ ਲਾਂਗੇ, ਜੇ ਕਈ ਵਾਰ ਜੇ ਬੰਦਾ ਅੜਦਾ ਹੈਗਾ। ਲੇਕਿਨ ਸਾਨੂੰ ਵੀ ਪਤਾ ਸੀਗਾ ਵੀ ਉਹ ਸਿਰਫ ਸਿਆਸੀ ਜਿਹੜਾ ਹੈਗਾ ਇੱਕ ਵਾਰ ਦਾਅ ਪੇਚ ਖੇਡਿਆ ਜਾ ਰਿਹਾ ਹੈਗਾ। ਸਾਨੂੰ ਮਿੱਠੇ ਲੋਲੀਪੌਪ ਦਿੱਤੇ ਗਏ ਸੀਗੇ, ਲੇਕਿਨ ਸਾਡੇ ਕੋਲ ਉਸ ਟਾਈਮ ਕੋਈ ਮਸਲੇ ਦਾ ਸਾਨੂੰ ਹੱਲ ਹੁੰਦਾ ਹੋਰ ਦਿਖ ਨਹੀਂ ਰਿਹਾ ਸੀਗਾ। ਤੇ ਉਹਨੇ ਇੱਕ ਦੋ ਦਿਨ ਤਾਂ ਵੋਟਾਂ ਦੇ ਨੇੜੇ ਇਸ ਤਰ੍ਹਾਂ ਦਾ ਕੀਤਾ, ਲੇਕਿਨ ਜਿਵੇਂ ਵੋਟਾਂ ਵਾਲੀਆਂ ਵੋਟਾਂ ਪੈ ਗਈਆਂ, ਉਸ ਤੋਂ ਬਾਅਦ ਉਹ ਫੇਰ ਆਪਦੇ ਅਸਲੀ ਰੂਪ ਦੇ ਵਿੱਚ ਫੇਰ ਆ ਗਿਆ ਜੀ ਦੁਬਾਰਾ।
ਜਾਂ ਕੋਈ ਮਤਲਬ ਆਪਾਂ ਮੋਟੇ ਰੂਪ ਚ ਕਹੀਏ ਵੀ ਕੋਈ ਸਿਆਸੀ ਲੀਡਰ ਹੈਗਾ ਉਹ ਤੁਹਾਡੀ ਮਦਦ 'ਚ ਨਹੀਂ ਹੈਗਾ?
ਨਹੀਂ ਜੀ, ਨਹੀਂ ਨਹੀਂ, ਸਾਰੇ ਦੇ ਸਾਰੇ। ਇਹ ਅਸਲ ਦੇ ਵਿੱਚ ਪਤਾ ਕੀ ਗੱਲ ਹੈ ਜੀ, ਠੇਕਾ ਲੈਣ ਵਾਲਾ ਆਪ ਵੀ ਤਾਂ ਸਿਆਸੀ ਹੈ ਨਾ ਜੀ, ਉਹ ਕਾਂਗਰਸ ਦਾ ਬੰਦਾ ਜੀ ਕੱਟੜ। ਉਹ ਐਮਸੀ ਦੀਆਂ ਵੋਟਾਂ ਦੇ ਉੱਤੇ ਉੱਥੇ ਲੜਿਆ ਸੀਗਾ ਜੀ। ਉਹ ਪਿਛਲੇ ਜਦੋਂ ਐਮਸੀ ਦੀਆਂ ਵੋਟਾਂ ਹੋਈਆਂ ਸੀ, ਜਦੋਂ ਇੱਥੇ ਮਨਪ੍ਰੀਤ ਬਾਦਲ ਤੇ ਜੋ ਜੋ ਹੁੰਦੇ ਸੀਗੇ, ਉਦੋਂ ਲੜਿਆ ਸੀਗਾ ਉਹ ਆਪ ਸੀਟ ਦੇ ਉੱਤੇ। ਪੁਰਾਣਾ ਕਾਂਗਰਸੀ ਹੈ ਜੀ ਉਹ, ਸਾਰਾ ਹਾਊਸ ਕਾਂਗਰਸ ਦਾ ਹੈਗਾ, 47 ਐਮਸੀ ਕਾਂਗਰਸ
ਬਦਲ ਗਈ, ਬਦਲਾਅ ਦੇ ਨਾਂ ਤੇ ਆਈ ਸਰਕਾਰ ਆਮ ਆਦਮੀ ਪਾਰਟੀ।
ਸਰਕਾਰ ਬਦਲ ਗਈ, ਲੇਕਿਨ ਹਾਊਸ ਤਾਂ ਜਿਹੜਾ ਕਾਂਗਰਸ ਦਾ ਸੀਗਾ। ਲੇਕਿਨ ਅੱਜ ਸਾਡੇ ਕੋਲ ਸਾਡਾ ਲੋਕਾਂ ਦੀ ਯੂਨਿਟੀ ਦੇਖ ਕੇ ਸਾਡੇ ਕੋਲ ਕਾਂਗਰਸ ਦੇ ਐਮਸੀ ਅੱਜ ਉੱਥੇ ਮੌਕੇ ਤੇ ਆਏ ਸੀਗੇ। ਸਾਡੀ ਵੱਡੀ ਬੈਠਕ ਦੇ ਵਿੱਚ ਜਿਹੜੀ ਅੱਜ ਹੋਈ ਹੈਗੀ ਹੈ, ਉਹਦੇ ਵਿੱਚ ਸਾਨੂੰ ਉਹਨਾਂ ਨੇ 8-9 ਐਮਸੀਆਂ ਨੇ ਲਿਖਤੀ ਤੌਰ ਦੇ ਉੱਤੇ ਸਾਨੂੰ ਦੇਤਾ। ਉਹ ਕਹਿੰਦੇ ਹਾਊਸ ਦੇ ਵਿੱਚ ਨਾ ਇਕੱਲੇ ਮਤੇ ਪੜ੍ਹੇ ਜਾਂਦੇ ਆ, ਰੂਲ ਰੈਗੂਲੇਸ਼ਨ ਜਾਂ ਟੈਂਡਰ ਦੀਆਂ ਨਿਯਮ ਸ਼ਰਤਾਂ ਸਾਨੂੰ ਨਹੀਂ ਪੜ੍ਹਾਈਆਂ ਜਾਂਦੀਆਂ ਵੀ ਜਿਹੜੀਆਂ ਕਰਨੀਆਂ ਹੁੰਦੀਆਂ। ਕਹਿੰਦੇ ਕਿਉਂਕਿ ਟੈਂਡਰ ਕਾਲ ਉਸ ਤੋਂ ਬਾਅਦ ਹੁੰਦਾ। ਸਾਨੂੰ ਮਤਾ ਪੜ੍ਹਾਇਆ ਗਿਆ ਸੀਗਾ ਇਕੱਲਾ ਵੀ ਐਂ ਕਰਕੇ ਐਂ ਬਾਜ਼ਾਰਾਂ ਦੇ ਵਿੱਚੋਂ ਇਸ ਤਰ੍ਹਾਂ ਉਹ ਟੋ ਵੈਨ ਲੱਗੂਗੀ, ਜਿਹਦੀ ਗੱਡੀ ਬਾਹਰ ਹੋਊਗੀ ਚੱਕ ਲਿਆ ਕਰਾਂਗੇ, ਲੇਕਿਨ ਉਹਦੀ ਡੂੰਘਾਈ ਸਾਨੂੰ ਨਹੀਂ ਦੱਸੀ ਗਈ ਸੀਗੀ ਵੀ ਕਿੰਨੇ ਮਿੰਟ, ਕੀ ਨਿਯਮ ਸ਼ਰਤ, ਕੀ ਕੁਛ ਆ, ਉਹ ਡਿਟੇਲ ਨਹੀਂ ਦੱਸੀ ਜਾਂਦੀ ਹੁੰਦੀ ਗੀ। ਤੇ ਨਾ ਹੀ ਸਾਨੂੰ ਕਹਿੰਦੇ ਟੋਟਲ ਏਰੀਆ ਦੱਸਿਆ ਗਿਆ ਸੀ ਵੀ ਇਹ ਚੀਜ਼ ਕਿੱਥੋਂ ਤੱਕ ਚੱਲੂਗੀ। ਤਾਂ ਉਹ ਕਹਿੰਦੇ ਵੀ ਸਾਨੂੰ ਧੋਖੇ ਦੇ ਵਿੱਚ ਰੱਖਿਆ ਗਿਆ। ਜਿਹੜੇ ਸਾਡੇ ਉਹਨਾਂ ਨੇ ਦੱਸਿਆ ਵੀ ਨਗਰ ਨਿਗਮ ਦੇ ਅਧਿਕਾਰੀ ਜਿਹੜੇ ਹੈਗੇ ਆ ਵੀ ਉਹਨਾਂ ਨੇ ਸਾਨੂੰ ਧੋਖੇ ਦੇ ਵਿੱਚ ਰੱਖਿਆ, ਸਾਨੂੰ ਨਹੀਂ ਦੱਸਿਆ ਸੀਗਾ ਵੀ ਇਸ ਤਰ੍ਹਾਂ ਦਾ ਵੀ ਕੁਝ ਹੋ ਸਕਦਾ ਹੈਗਾ। ਇਸ ਕਰਕੇ ਉਹ ਇਸ ਠੇਕੇ ਦੇ ਵਿਰੁੱਧ ਸਾਨੂੰ ਲਿਖ ਕੇ ਦੇ ਗਏ ਵੀ ਇਹ ਰੱਦ ਹੋਣਾ ਚਾਹੀਦਾ।
ਅੱਛਾ, ਹੁਣ ਜਿਵੇਂ ਤੁਸੀਂ ਸੰਘਰਸ਼ ਪਹਿਲਾਂ ਵੀ ਕਰ ਰਹੇ ਸੀ, ਹੁਣ ਤੁਸੀਂ 15 ਅਗਸਤ ਨੂੰ ਕੀ ਉਲੀਕਿਆ ਪ੍ਰੋਗਰਾਮ?
ਜੀ ਬਿਲਕੁਲ, ਅੱਜ ਜਿਵੇਂ ਅਸੀਂ ਅੱਡ ਅੱਡ ਮੀਟਿੰਗਾਂ ਸਾਡੀਆਂ ਸਾਰੇ ਬਾਜ਼ਾਰਾਂ ਦੀ ਹੋਈਆਂ, ਕੱਪੜਾ ਮਾਰਕੀਟ, ਸਦਰ ਬਾਜ਼ਾਰ, ਸਿਰਕੀ ਬਾਜ਼ਾਰ, ਬੈਂਕ ਬਾਜ਼ਾਰ, ਹਸਪੀਟਲ ਬਾਜ਼ਾਰ, ਗੁਰਦੁਆਰਾ ਸਿੰਘ ਸਭਾ ਗਲੀ, ਆਰਿਆ ਸਮਾਜ ਚੌਂਕ ਜਾਂ ਸਪੋਰਟਸ ਮਾਰਕੀਟ, ਜਿੰਨੀਆਂ ਵੀ ਹੈਗੀਆਂ ਸਾਰਿਆਂ ਦੀ ਮੀਟਿੰਗਾਂ ਹੋਈਆਂ ਹੈਗੀਆਂ ਜੀ। ਉਹਦੇ ਵਿੱਚ ਸਾਰਿਆਂ ਦੀ ਇੱਕੋ ਹੀ ਆਵਾਜ਼ ਨਿਕਲ ਕੇ ਆ ਰਹੀ ਸੀ, ਲੇਕਿਨ ਅਸੀਂ ਉਸ ਨੂੰ ਹੋਲਡ ਕੀਤਾ ਹੋਇਆ ਸੀਗਾ। ਅੱਜ ਜਿਹੜੇ ਲੋਕ ਹੋਰ ਵੀ ਆਸੇ-ਪਾਸੋਂ ਤੋਂ ਪਹੁੰਚੇ ਹੈਗੇ ਆ, ਉਹਨਾਂ ਦੀ ਵੀ ਇੱਕੋ ਹੀ ਆਵਾਜ਼ ਸੀ ਵੀ ਵੱਡਾ ਸੰਘਰਸ਼ ਕੀਤਾ ਜਾਵੇ, ਬਠਿੰਡਾ ਬੰਦ ਕੀਤੇ ਬਗੈਰ ਤੁਹਾਡਾ ਗੁਜ਼ਾਰਾ ਨਹੀਂ ਹੋਣਾ।
ਪਹਿਲਾਂ ਦੁਕਾਨਦਾਰ ਖੁਦ ਇਹ ਗੱਲ ਕਹਿ ਰਹੇ ਸੀਗੇ ਵੀ ਨਹੀਂ, ਜਦੋਂ ਤੱਕ ਆਪਾਂ ਸ਼ਟਰਾਂ ਨੂੰ ਤਾਲੇ ਨਹੀਂ ਲਾਉਂਦੇ ਉਦੋਂ ਤੱਕ ਆਪਣੇ ਮਸਲੇ ਦਾ ਹੱਲ ਨਹੀਂ ਹੋਣਾ। ਉਹ ਕਹਿੰਦੇ ਵੀ ਤਾਲੇ ਲੱਗਣ ਵਾਲੀ ਪੋਜੀਸ਼ਨ ਹੀ ਹੈਗੀ ਹੈ, ਐਦੂ ਪਹਿਲਾਂ ਆਪਾਂ ਤਾਲੇ ਲਾ ਕੇ ਮਸਲਾ ਹੱਲ ਕਰਾ ਲਾਂਗੇ ਤਾਂ ਵਧੀਆ, ਨਹੀਂ ਤਾਂ ਆਪਾਂ ਨੂੰ ਤਾਲੇ ਵੀ ਲਾਣੇ ਪੈਣਗੇ, ਹੋ ਸਕਦਾ ਕੋਈ ਵੱਡੀ ਵਾਰਦਾਤ ਵੀ ਹੋ ਜਾਵੇ, ਕਿਉਂਕਿ ਨਿੱਤ ਦੇ ਲੜਾਈ ਝਗੜੇ ਹੋ ਰਹੇ ਆ ਇੱਥੇ। ਤੇ ਇਸ ਕਰਕੇ 15 ਅਗਸਤ ਨੂੰ ਆਜ਼ਾਦੀ ਵਾਲੇ ਦਿਨ ਅਸੀਂ ਸਾਰਾ ਬਠਿੰਡਾ ਬੰਦ ਰੱਖ ਕੇ ਫਾਇਰ ਬ੍ਰਿਗੇਡ ਚੌਂਕ ਤੇ ਸਵੇਰੇ 8 ਵਜੇ ਅਸੀਂ ਧਰਨਾ ਲਾਣਾ ਹੈਗਾ, ਜਿਹਦੇ ਵਿੱਚ ਸਾਰੇ ਜਿਹੜੇ ਵੀ ਉੱਥੇ ਪਹੁੰਚਣਗੇ ਉਹਦੇ ਲਈ ਵਧੀਆ ਸਾਰਾ ਬ੍ਰੇਕਫਾਸਟ ਦਾ, ਚਾਹ ਪਾਣੀ ਦਾ ਤੇ ਉਸ ਤੋਂ ਬਾਅਦ ਲੰਗਰ ਦਾ ਜਿਹੜਾ ਇੰਤਜ਼ਾਮ ਰੱਖਿਆ ਜਾਊਗਾ।
ਤੇ ਕੀ ਉੱਥੇ ਕੀ ਸੰਭਾਵਨਾਵਾਂ ਹੈਗੀਆਂ ਵੀ ਕਿੰਨਾ ਲੰਬਾ ਚੱਲੂਗਾ ਜਾਂ ਫੈਸਲਾ ਮੌਕੇ ਤੇ ਹੋ ਜਾਊਗਾ?
ਨਹੀਂ, ਉੱਥੇ ਮੌਕੇ ਤੇ ਅਗਲਾ ਫੈਸਲਾ ਲਿੱਤਾ ਜਾਊਗਾ, ਲੇਕਿਨ ਇਹ ਸੰਘਰਸ਼ ਹੁਣ ਚਲਾਉਣਾ ਜ਼ਰੂਰ ਹੈ ਅੱਗੇ। ਇਹ ਤਾਂ ਸਿਰਫ ਉਸ ਦਿਨ ਅਸੀਂ ਸ਼ੁਰੂਆਤ ਕਰਨੀ ਹੈ ਉਸਦੀ 15 ਅਗਸਤ ਨੂੰ ਜੀ।
ਅੱਛਾ, ਚਲੋ ਧੰਨਵਾਦ ਜੀ, ਧੰਨਵਾਦ।
Thank you.
ਅਸੀਂ ਗੱਲਬਾਤ ਕਰ ਰਹੇ ਸੀਗੇ ਬਠਿੰਡਾ ਦੀ ਚਰਚਿਤ ਪਾਰਕਿੰਗ ਬਾਰੇ, ਜੋ ਪਾਰਕਿੰਗ ਦੇ ਉੱਤੇ ਅਨੇਕਾਂ ਸਵਾਲ ਉੱਠਦੇ ਨੇ, ਠੇਕੇਦਾਰ ਦੇ ਸਵਾਲ ਉੱਠਦੇ ਨੇ ਵੀ ਉਹ ਸਿਆਸੀ ਸਰਪ੍ਰਸਤੀ ਜਿਹੜੀ ਹੈਗੀ ਹੈ ਉਹਨੂੰ ਲੈ ਕੇ ਲੋਕਾਂ ਨਾਲ ਧੱਕੇ ਕੀਤੇ ਜਾ ਰਹੇ ਤੇ 15 ਅਗਸਤ ਨੂੰ ਇੱਕ ਵੱਡਾ ਪ੍ਰੋਗਰਾਮ ਜਥੇਬੰਦੀਆਂ ਵੱਲੋਂ ਦਿੱਤਾ ਗਿਆ ਤਾਂ ਜੋ ਜਿਹੜੀ ਲੋਕਾਂ ਦੀ ਲੁੱਟ ਬੰਦ ਹੋ ਸਕੇ। ਤੁਸੀਂ ਲਗਾਤਾਰ ਬਣੇ ਰਹੋ RMB television ਨਾਲ। ਧੰਨਵਾਦ।